ਕਈ ਵਾਰੀ ਜਦੋਂ ਸਾਡੇ ਇੱਥੇ ਪਿੰਡ 'ਚ, ਸਾਡੇ ਬੈਕਯਾਰਡ 'ਚ ਇਦਾਂ ਦੀਆਂ ਗੱਲਾਂ ਹੁੰਦੀਆਂ ਨਾ, ਅਸੀਂ ਫਿਰ ਇਹ ਗੱਲਾਂ ਨੂੰ ਛੋਟੀਆਂ ਮੰਨਦੇ ਪਏ, ਇਹ ਤਾਂ ਇੱਥੇ ਹੀ ਹੁੰਦਾ, ਕੁਛ ਨਹੀਂ, ਐਵੇਂ ਹੀ ਆ, ਇਹ ਚੀਜ਼ ਛੋਟੀ ਮੋਟੀ ਗੱਲ ਆ।
ਹਾਂ,
ਪਰ ਇਹ ਗੱਲ ਇਹ ਛੋਟੀ ਗੱਲ ਨਹੀਂ ਹੈਗੀ।
This is huge.
This is a big deal. ਇਹ ਬਹੁਤ ਵੱਡਾ ਡੀਲ ਹੈ ਪਈ ਇਦਾਂ ਕੋਈ ਸ਼ਹੀਦਾਂ ਦੇ ਨਾਂ ਤੇ
ਪਹਿਲੀ ਵਾਰੀ ਅਮਰੀਕਾ 'ਚ ਹੋਣ ਜਾ ਰਿਹਾ ਕਿਸੇ Punjabi, ਕਿਸੇ ਸਿੱਖ ਦੇ ਨਾਂ ਤੇ ਸਕੂਲ ਬਣ ਜਾ ਰਿਹਾ।
ਪੂਰੇ I think outside of Punjab.
Fresno ਦੇ ਵਿੱਚ ਜਿਹੜਾ ਇਤਿਹਾਸ ਸਿਰਜ ਹੋਇਆ ਆ ਤੇ ਉਸ ਹਿਸਟਰੀ ਦੇ ਆਪਾਂ ਗਵਾਹ ਬਣਨਾ ਆ।
ਹਾਂਜੀ,
We have to witness that history.
Right. ਇਹ ਆਪਣਾ ਇੱਥੇ ਹੁਣ ਜ- ਅਮ, ਜੂਨ ਛੱਬੀ ਨੂੰ ਆ ਇਹ ਆਪਣੇ ਇੱਥੇ ਸਵੇਰੇ ਫਰੈਜ਼ਨੋ ਫਰੈਜ਼ਨੋ ਸ਼ਹਿਰ ਦੇ ਵਿੱਚ ਸਕੂਲ, ਇਹ ਐਲੀਮੈਂਟਰੀ ਸਕੂਲ। ਮਤਲਬ ਇਹ ਜਿੱਦਾਂ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਸਕੂਲ ਆ, ਇਹ ਸਿਰਫ ਸਕੂਲ ਨਾ ਹੋਵੇ, ਇੱਥੇ ਐਗਜ਼ਾਮਪਲ ਬਣੇ ਕਿ ਜਿੱਦਾਂ ਪੂਰੇ ਜਿੱਦਾਂ ਕਾਉਂਟੀ ਨੂੰ ਵੀ, ਸਾਡੇ ਇਲਾਕੇ ਨੂੰ ਵੀ ਬਣੇ, ਸਟੇਟ ਨੂੰ ਵੀ, ਪੂਰੇ ਦੇਸ਼ ਨੂੰ, ਲਾਈਕ ਦੁਨੀਆ ਨੂੰ ਐਗਜ਼ਾਮਪਲ ਬਣ ਜਾਵੇ ਵੀ ਸਕੂਲ ਇਦਾਂ ਦਾ ਬਣਾਉਣਾ ਚਾਹੀਦਾ ਆ।
ਹੂੰ ਹੂੰ ਹੂੰ
ਸੋ ਇੱਥੇ ਨਾ ਤੁਸੀਂ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਥੇ ਇੱਕ ਨਾ ਅਹ, ਆਪਣੇ ਇੱਥੇ ਕਲੋਵਿਸ ਤੇ ਸਨੀ ਸਾਈਡ ਦੇ ਮਿਡਲ ਵਿੱਚ ਇੱਕ ਸਕੂਲ ਆ।
ਰੱਖਣ ਦੇ ਲਈ। ਠੀਕ ਆ।
ਮੌਂਗ ਕਮਿਊਨਿਟੀ ਨੇ ਸਕੂਲ ਆਪਣੇ ਆਪਣੇ ਮੌਂਗ ਬੰਦੇ ਦਾ ਕਿਸੇ ਦਾ ਨਾਂ ਰੱਖਿਆ। ਮੈਨੂੰ ਹੁਣ ਮਾਫ ਕਰਿਓ, ਮੈਨੂੰ ਉਹਦਾ ਨਾਂ ਨਹੀਂ ਚੇਤਾ, ਮੌਂਗ ਬੰਦੇ ਦਾ ਨਾਂ ਸੀਗਾ ਨਾ।
ਨਾਂ ਰਖਾ, ਯਾਦ ਨਹੀਂ। ਹੂੰ
ਤੇ ਉੱਥੇ ਤੁਸੀਂ ਇਕੱਠ ਜਦੋਂ ਉਹਨਾਂ ਨੇ ਰਿਬਨ ਕਟਿੰਗ ਉਹਨਾਂ ਦੀ ਹੋਈ ਸੀਗੀ ਨਾ, ਸਕੂਲ ਦੀ ਓਪਨਿੰਗ ਸੀਗੀ, ਆਲਮੋਸਟ ਲਾਈਕ ਚਾਰ ਹਜ਼ਾਰ ਬੰਦਾ ਆਇਆ ਸੀ।
ਵਾਓ, ਇਹ ਕਦੋਂ ਕੁ ਦੀ ਗੱਲ ਆ?
ਯਾ, ਇਹ ਆਲਮੋਸਟ I think ਪੰਜ ਛੇ ਸਾਲ ਹੋ ਗਏ ਹੋਣੇ ਆ।
ਪੰਜ ਛੇ ਸਾਲ ਪਹਿਲਾਂ ਸੀਗੀ।
ਯਾ, ਸੋ ਝੰਗੀ ਕੈਂਪ ਆ ਆਪਣਾ, ਜਿਹੜਾ ਬੱਚਿਆਂ ਦਾ ਕੈਂਪ ਆ, ਮੁੰਡਿਆਂ ਦਾ ਕੈਂਪ, ਉਹ ਹੁਣ ਅਸੀਂ ਉਹਦੇ ਵਿੱਚ ਬਸ ਪੰਜ ਕੁ ਸੀਟਾਂ ਹੀ ਰਹਿ ਗਈਆਂ।
ਅੱਛਾ
ਯਾ, ਹਾਂਜੀ।
ਅੱਛਾ, ਸਿਰਫ
ਸੋ ਅਸੀਂ ਬੱਚਿਆਂ ਦੇ ਖੇਡਾਂ ਵੀ ਰੱਖਦੇ ਹਾਂ, ਹਾਈਕਿੰਗ ਵੀ ਹੁੰਦਾ, ਹਾਈਕਿੰਗ ਵੀ ਕਰਦੇ ਹਾਂ ਤੇ ਆਪਣੇ ਹਨਾ ਅਹ ਗੁਰ ਇਤਿਹਾਸ ਬਾਰੇ, ਸਿੱਖ ਹਿਸਟਰੀ ਬਾਰੇ ਬੱਚਿਆਂ ਨੂੰ ਸਿਖਾਉਂਦੇ ਹਾਂ।
ਹੂੰ
ਸਵੇਰੇ ਉੱਠ ਕੇ ਅਸੀਂ ਅਰਲੀ ਉੱਠ ਕੇ ਸਵੇਰੇ ਅਸੀਂ ਜਪਜੀ ਸਾਹਿਬ ਦਾ ਪੜ੍ਹ ਪੜ੍ਹ ਕੇ ਇਕੱਠੇ। ਮੋਸਟਲੀ ਜਿਹੜੇ ਮਾਪਿਆਂ ਨਾਲ ਅਸੀਂ ਗੱਲ ਕਰਦੇ ਹਾਂ, ਉਹ ਉਹਨਾਂ ਦਾ ਇਹੀ ਕੰਸਰਨ ਇਹ ਹੁੰਦਾ ਹੈ ਭਈ ਅਹ ਉੱਥੇ ਭਈ, ਅਹ ਰਹਿਣ ਦਾ ਕਿੱਦਾਂ ਆ, ਬੱਚਿਆਂ ਨੇ ਸੌਣਾ ਕਿੱਦਾਂ ਆ ਤੇ ਖਾਣ ਪੀਣ ਦਾ ਕੀ ਇੰਤਜ਼ਾਮ ਆ ਹਨਾ, ਲਾਈਕ ਉਹ ਇਦਾਂ ਦੀਆਂ ਚੀਜ਼ਾਂ ਬਹੁਤ ਪੁੱਛਦੇ ਹੁੰਦੇ ਆ।
ਹਾਂ ਹੂੰ
ਪਰ ਹੁ- ਹੁਣ ਇੱਕ ਵਾਰੀ ਅਸੀਂ ਦੱਸਣਾ ਚਾਹੁੰਦੇ ਆ ਭਈ ਆਪਣਾ ਉੱਥੇ ਪੂਰਾ ਰਿਹਾਇਸ਼ ਸਾਡੀ ਨੰਬਰ ਵਨ ਆ।
ਹਾਂ ਕਰੀ ਦੱਸ ਦਿਓ,
ਹਾਂਜੀ, ਸੋ ਕੈਂਪ ਦਾ ਇਹ ਜਿਹੜਾ ਭੁਝੰਗੀ ਕੈਂਪ ਹੈ, ਮੁੰਡਿਆਂ ਦਾ ਕੈਂਪ, ਇਹ ਹੈਗਾ ਜੂਨ ਨੌ ਤੋਂ ਲੈ ਕੇ ਸ- ਸੋਲਾਂ ਤਰੀਕ ਤੱਕ। ਤੇ ਜੇ ਤੁਸੀਂ ਸਾਈਨ ਅਪ ਕਰਨਾ ਹੋਵੇ, ਜਰੂਰ ਤੁਸੀਂ ਮੈਨੂੰ ਫੋਨ ਕਰ ਸਕਦੇ ਆ। ਅਹ ਮੇਰਾ ਨੰਬਰ ਹੈਗਾ ਪੰਜ ਸੌ ਉਨਾਹਠ ਸੱਤ ਸੌ ਪਚਵੰਜਾ ਬੱਤੀ ਸਤੱਤਰ। ਅਸੀਂ ਸਕਰੀਨ ਟਾਈਮ ਅਸੀਂ ਬੱਚਿਆਂ ਦਾ ਘਟਾਉਂਦੇ ਆ।
ਲਿਮਿਟਿਡ ਕਰ ਦਿਓ।
ਸੋ ਬੇਸਿਕਲੀ ਹੈ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਕੋਈ ਫੋਨ ਦਾ ਨਹੀਂ ਹੁੰਦਾ ਉੱਥੇ ਉਹਨਾਂ ਦਾ।
ਓਕੇ, ਠੀਕ ਆ,
ਅਸੀਂ ਫੋਨ ਉਹਨਾਂ ਦੇ ਲੈ ਲੈਂਦੇ ਆ ਪੇਰੈਂਟਸ ਅਸੀਂ, ਪਰ ਅਸੀਂ ਇਦਾਂ ਨਹੀਂ ਭਈ ਜੇ ਜੇ ਪੇਰੈਂਟਸ ਨਾਲ ਗੱਲ ਕਰਨੀ ਹੋਵੇ, ਪੇਰੈਂਟਸ ਸਾਡੇ ਨਾਲ ਡਾਇਰੈਕਟਲੀ ਗੱਲ ਕਰ ਸਕਦੇ, ਅਸੀਂ ਬੱਚਿਆਂ ਨਾਲ ਗੱਲ ਕਰਾ ਸਕਦੇ ਆ ਐਨੀ ਟਾਈਮ।
ਕਰਾ ਦਈਦੀ ਆ। ਇਹੀ ਮੇਨ ਚੀਜ਼ਾਂ।
ਜਦੋਂ ਅਸੀਂ ਪੇਰੈਂਟਸ ਨਾਲ ਅਸੀਂ ਕਹਿੰਦੇ ਭਈ ਇਹਨਾਂ ਦੇ ਫੋਨ ਅਸੀਂ ਰੱਖ ਲੈਣੇ ਆ ਐਵਰੀ ਡੇ, ਆਲ ਡੇ ਹਨਾ, ਪੇਰੈਂਟਸ ਤਾਂ ਫਿਰ ਉਸੇ ਵੇਲੇ ਹੀ ਸਾਈਨ ਅਪ ਕਰ ਦਿੰਦੇ ਬੱਚਿਆਂ ਨੂੰ।
ਹੂੰ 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 ਖੁਸ਼ ਹੋ ਜਾਂਦੇ। ਸੋ ਪੰਜ ਸੀਟਾਂ ਰਹਿ ਗਈਆਂ ਜੀ ਭੁਝੰਗੀ ਕੈਂਪ ਦੇ ਲਈ ਮੁੰਡਿਆਂ ਦੀਆਂ।
<laughs>
ਬਾਸਕਟਬਾਲ ਟੂਰਨਾਮੈਂਟ, ਉਹਦੀਆਂ ਤਿਆਰੀਆਂ ਮੁਕੰਮਲ ਆ, ਉਹ ਵੀ ਬਸ ਆ ਗਿਆ ਥੋੜੇ ਚਿਰ ਨੂੰ।
ਹਾਂਜੀ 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 ਬਸ ਬਾਸਕਟਬਾਲ ਟੂਰਨਾਮੈਂਟ ਦੀਆਂ ਟੀਮਾਂ ਕਰ ਲਈ ਕਰ ਰਹੀਆਂ ਤਿਆਰੀਆਂ ਆਪਣੇ। ਉਹ ਐਰੀਜ਼ੋਨਾ ਤੋਂ ਟੀਮਾਂ ਆ ਰਹੀਆਂ ਜਾਂ ਸੀਐਟਲ ਤੋਂ, ਕੈਨੇਡਾ ਤੋਂ, I think ਇੰਡੀਆਨਾਪੋਲਿਸ ਤੋਂ ਵੀ ਟੀਮਾਂ ਆ ਰਹੀਆਂ, ਆਪਣੇ California ਤੇ ਤਾਂ ਆਲਰੇਡੀ।
Very good.
Sat Sri Akal. Punjabi radio U S A ਸੁਣ ਰਹੇ, ਦੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਪ੍ਰੋਗਰਾਮ ਦ ਜੈਕਾਰਾ ਸ਼ੋਅ ਦੇ ਵਿੱਚ। ਮੈਂ ਰਾਜਕਰਨਵੀਰ ਸਿੰਘ, ਜੁੜ ਚੁੱਕੇ ਨੇ ਮੇਰੇ ਨਾਲ ਜੈਕਾਰਾ ਮੂਵਮੈਂਟ ਤੋਂ ਸਿਮਰਨਜੀਤ ਸਿੰਘ। ਸਿਮਰਨ ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋ ਲਗਾਤਾਰ ਆਪਾਂ ਹਰ ਹਫਤੇ ਇਹ ਜਿਹੜਾ ਸ਼ੋਅ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਆ, ਕੀ ਲੇਟੈਸਟ ਚੱਲ ਰਿਹਾ ਆ ਉਸ ਨੂੰ ਲੈ ਕੇ ਉਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ।
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਮੂਵਮੈਂਟ ਦੇ ਕੀ ਪਲਾਨਸ ਨੇ ਜਾਂ ਕਿਹੜੀਆਂ ਇਵੈਂਟਸ ਜਿਹੜੀਆਂ ਅੱਗੇ ਆ ਰਹੀਆਂ ਆ, ਉਸ ਬਾਰੇ ਚਰਚਾ ਜਿਹੜੀ ਉਹ ਕਰਦੇ ਆ। ਪਿਛਲੇ ਕੁਝ ਪ੍ਰੋਗਰਾਮਸ ਦੇ ਵਿੱਚ ਆਪਾਂ ਗੱਲਬਾਤ ਕੀਤੀ ਆ ਜਿਹੜੇ ਇਹਨਾਂ ਦੇ ਸਮਰ ਕੈਂਪ ਭੁਝੰਗੀ ਭੁਝੰਗਣ ਉਸ ਦੇ ਬਾਰੇ, ਉਸ ਦੇ ਨਾਲ ਨਾਲ ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਉਹਨਾਂ ਦੇ ਨਾਮ ਦੇ ਉੱਤੇ ਜੋ ਐਲੀਮੈਂਟਰੀ ਸਕੂਲ ਉਸ ਦੀ ਰਿਬਨ ਕਟਿੰਗ ਹੋਣ ਜਾ ਰਹੀ ਹੈ, ਉਸ ਦਾ ਉਦਘਾਟਨ ਹੋਣ ਜਾ ਰਿਹਾ ਆ ਆਉਂਦੇ ਜਿਹੜੇ ਸੈਸ਼ਨ ਦੇ ਵਿੱਚ। ਪਹਿਲਾ ਸੈਸ਼ਨ ਜਿਹੜਾ ਉੱਥੇ ਲੱਗਣਾ ਸ਼ੁਰੂ ਹੋ ਜਾਣਾ ਆ, ਸੋ ਉਹਦੀ ਰਿਬਨ ਕਟਿੰਗ ਜੂਨ ਦੇ ਵਿੱਚ ਹੋਣੀ ਆ। ਉਹ ਪ੍ਰੋਗਰਾਮ ਬਾਰੇ ਵੀ ਆਪਾਂ ਜਿਹੜੀ ਉਹ ਚਰਚਾ ਲਗਾਤਾਰ ਕਰ ਰਹੇ ਆ। ਸੋ ਸਿਮਰਨ, ਸਭ ਤੋਂ ਪਹਿਲਾਂ ਸਮਰ ਕੈਂਪ ਦੇ ਬਾਰੇ ਸ਼ੁਰੂਆਤ ਕਰ ਲੈਂਦੇ ਆ।
ਹਾਂਜੀ
ਸੋ ਛੁੱਟੀਆਂ ਬੱਚਿਆਂ ਦੀਆਂ ਹੋਣ ਵਾਲੀਆਂ ਆ, ਤਕਰੀਬਨ ਜੂਨ ਦਾ ਮਹੀਨਾ ਆ ਰਿਹਾ ਆ। ਸੋ ਉਸ ਦਰਮਿਆਨ ਹੁਣ ਤੁਹਾਡੇ ਜਿਹੜੇ ਕੈਂਪ ਦੇ ਵਿੱਚ ਸੀਟਸ ਵਗੈਰਾ ਫਿਲ ਹੋ ਗਈਆਂ?
ਹਾਂਜੀ, ਬਸ ਆਪਣਾ ਜਿਹੜਾ ਅਮ, ਭੁਝੰਗੀ ਕੈਂਪ ਆ, ਆਪਣਾ ਜਿਹੜਾ ਬੱਚਿਆਂ ਦਾ ਕੈਂਪ ਆ, ਮੁੰਡਿਆਂ ਦਾ ਕੈਂਪ, ਉਹ ਹੁਣ ਅਸੀਂ ਉਹਦੇ ਵਿੱਚ ਬਸ ਪੰਜ ਕੁ ਸੀਟਾਂ ਹੀ ਰਹਿ ਗਈਆਂ। ਜਾਂ ਹਾਂਜੀ, ਸੋ ਜਿਹੜੇ ਹੁਣ ਲੋਕੀ ਸੁਣ ਰਹੇ ਆ, ਅਹ ਜਿਹੜੇ ਨਾਲ ਜੁੜੇ ਆ ਸਾਡੇ ਨਾਲ, ਪਲੀਜ਼ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਹੁਣ ਸਾਈਨ ਅਪ ਕਰ ਲਓ ਛੇਤੀ ਤੋਂ ਛੇਤੀ, ਤੇ ਆਪਣੇ ਪੰਜ ਸੀਟਸ ਹੀ ਰਹਿ ਗਏ ਆ ਸਾਡੇ ਭੁਝੰਗੀ ਕੈਂਪ ਦੇ।
ਅੱਛਾ, ਸਿਰਫ
ਹਾਂਜੀ, ਮੁੰਡਿਆਂ ਦੇ।
ਮੁੰਡਿਆਂ ਦੀ ਜਿਹੜੀ ਹੈਗੀ,
ਹਾਂਜੀ ਹਾਂਜੀ ਬੱਚਿਆਂ ਦਾ ਕੈਂਪ ਜਿਹੜਾ ਹੈਗਾ ਆ, ਉਹ ਕੁੜੀਆਂ ਦਾ ਉਹ ਹੈਗਾ ਜੁਲਾਈ ਦੇ ਵਿੱਚ, ਉਹਦੇ ਵਿੱਚ ਵੀ ਆਲਮੋਸਟ ਲਾਈਕ I think ਪੰਦਰਾਂ ਕੁ ਜਾਂ ਵੀਹ ਕੁ ਸੀਟ ਰਹਿ ਗਏ ਆ।
ਠੀਕ ਹੈ, ਉਹ ਅਗਲੇ ਮਹੀਨੇ, ਉਸ ਤੋਂ ਅਗਲੇ ਮਹੀਨੇ ਆ, ਪਰ ਉਹ ਬੱਚਿਆਂ ਦਾ ਵੱਖਰਾ ਆ।
ਯਾ ਉਹ ਜੁਲਾਈ ਕੈਂਪ, ਉਹ ਜੁਲਾਈ ਚ ਮਹੀਨੇ ਚ ਅਗਲੇ। ਹਾਂਜੀ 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 ਹਾਂ, ਵੱਖਰਾ ਨਹੀਂ, ਮੁੰਡਿਆਂ ਦਾ ਵੱਖਰਾ ਤੇ ਕੁੜੀਆਂ ਦਾ ਵੱਖਰਾ।
ਸੋ ਇਹ ਇੱਕ ਵਾਰੀ ਫੇਰ ਦੱਸ ਦਈਏ, ਸਿਰਫ ਹਾਈ ਸਕੂਲਰਸ ਲਈ ਆ?
ਹਾਂਜੀ, ਸੋ ਬੇਸਿਕਲੀ ਇਹ ਨਾ middle school to to high school students ਲਈ ਆ।
ਹੂੰ ਹੂੰ
ਅਸੀਂ ਉਹ ਆਪਣੇ ਫਾਰਮ ਤੇ ਉਦਾਂ ਲਿਖਿਆ ਹੁੰਦਾ twelve to seventeen years old।
ਹੂੰ ਹੂੰ
ਜੇ ਕਿ- ਤੁਹਾਨੂੰ ਪਤਾ ਹੀ ਹੈ, ਕਈ ਵਾਰੀ ਮਿਡਲ ਸਕੂਲ ਸੱਤਵੀਂ ਚ ਜਿਹੜਾ ਬੱਚਾ ਪੜ੍ਹਦਾ ਆ, ਉਹ ਕਈ ਵਾਰੀ ਬਾਰਾਂ ਸਾਲਾਂ ਦਾ ਹੁੰਦਾ, ਕਈ ਵਾਰੀ ਤੇਰਾਂ ਸਾਲਾਂ ਦਾ ਹੁੰਦਾ ਆ।
ਹੂੰ
ਸੋ ਸੱਤਵੀਂ ਚ ਬੱਚਾ ਹੋਣਾ ਚਾਹੀ- ਚਾਹੀਦਾ ਐਟ ਲੀਸਟ।
ਓਕੇ, ਸੈਵਨਥ ਗ੍ਰੇਡ।
ਹਾਂਜੀ ਹਾਂਜੀ ਤੇ ਆਪਣੇ ਜੇ ਹਾਈ ਸਕੂਲ ਸੀਨੀਅਰ ਤੱਕ ਆਪਾਂ ਅਸੀਂ ਬੱਚਿਆਂ ਨੂੰ ਰੱਖਦੇ ਹਾਂ। ਹਾਂਜੀ, ਯੈਸ।
ਹੂੰ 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 ਸੋ ਉੱਥੇ ਜਿੱਥੇ ਇਹਨਾਂ ਨੇ ਇਹਨਾਂ ਨੂੰ ਇਤਿਹਾਸ ਦੇ ਨਾਲ ਵੀ ਜੋੜਦਾ ਆ, ਬਾਕੀ ਜ਼ਿੰਦਗੀ ਦੇ ਵਿੱਚ ਕਰੀਅਰ 'ਚ ਕਿਹੜੀਆਂ ਚੀਜ਼ਾਂ ਜਿਹੜੀਆਂ ਆ ਉਹ ਕੰਮ ਆ ਸਕਦੀਆਂ, ਉਸ ਬਾਰੇ ਉਹਨਾਂ ਨੇ ਚਰਚਾ ਕਰਨੀ ਆ। ਵੱਖ-ਵੱਖ ਤੁਹਾਡੇ ਗੈਸਟ ਵੀ ਆਉਂਦੇ ਨੇ ਉੱਥੇ?
ਹਾਂਜੀ ਹਾਂਜੀ ਸਾਡੇ ਉੱਥੇ ਗੈਸਟ ਵੀ ਆਉਂਦੇ ਨੇ। ਅਸੀਂ ਆਪਣਾ ਜਿਹੜਾ ਕੈਂਪ ਆ, ਇਹ ਬਹੁਤ ਜਿਹਦਾ ਯੂਨੀਕ ਕੈਂਪ ਆ ਮੈਂ ਕਹਿ ਸਕਦਾ ਆਪਣਾ। ਇਹ ਜਿਹੜੇ ਬੱਚੇ ਆਪਣੇ ਨਾਲ ਜਿਹੜੇ ਆਉਂਦੇ ਆ, ਇੱਕ ਜਿਹੜਾ ਸਮਰ ਕੈਂਪ ਆ ਅਸੀਂ ਕਹਿੰਦੇ ਪੂਰਾ, ਜੇ ਉੱਥੇ ਅਸੀਂ ਬੱਚਿਆਂ ਦੇ ਖੇਡਾਂ ਵੀ ਰੱਖਦੇ ਆ, ਹਾਈਕਿੰਗ ਵੀ ਹੁੰਦਾ, ਹਾਈਕਿੰਗ ਵੀ ਕਰਦੇ ਆ, ਤੇ ਆਪਣੇ ਹਨਾ ਅਹ ਗੁਰ ਇਤਿਹਾਸ ਬਾਰੇ, ਸਿੱਖ ਹਿਸਟਰੀ ਬਾਰੇ ਬੱਚਿਆਂ ਨੂੰ ਸਿਖਾਉਂਦੇ ਆ।
ਹੂੰ
ਸਵੇਰੇ ਉੱਠ ਕੇ ਅਸੀਂ ਅਰਲੀ ਉੱਠ ਕੇ ਸਵੇਰੇ ਅਸੀਂ ਜਪਜੀ ਸਾਹਿਬ ਦਾ ਪੜ੍ਹ ਪੜ੍ਹ ਕੇ ਇਕੱਠੇ ਦਿਨ ਰਾਤ ਨੂੰ, ਫਿਰ ਸ਼ਾਮੀ ਸਵੇ- ਸ਼ਾਮੀ ਅਸੀਂ ਰਹਿਰਾਸ ਸਾਹਿਬ ਦਾ ਪਾਠ ਇਕੱਠਿਆਂ ਨੇ ਪੜ੍ਹਨਾ ਆਪਣਾ। ਉੱਥੇ ਜਿਹੜੇ ਬੱਚੇ ਕਈ ਆ ਜਿਹੜੇ ਦਸਤਾਰ ਨਹੀਂ ਸਜਾਉਂਦੇ, ਉਹਨਾਂ ਨੂੰ ਦਸਤਾਰ ਬੰਨ੍ਹਣਾ ਸਿਖਾਉਣਾ।
ਹੂੰ ਹੂੰ ਅੱਛਾ,
ਹਾਂਜੀ ਹਾਂਜੀ ਇਦਾਂ ਦੀਆਂ ਚੀਜ਼ਾਂ। ਤੇ ਫਿਰ ਬੱਚਿਆਂ ਨੂੰ ਜਿੱਦਾਂ ਲਾਈਕ ਟੂਗੇਦਰ। ਹਰੇਕ ਤਰ੍ਹਾਂ ਦਾ ਬੱਚਾ ਆਉਂਦਾ ਇੱਥੇ, ਕਿ ਜਿਹੜੇ ਨਵੇਂ ਨਵੇਂ ਇੰਡੀਆ ਤੋਂ, ਜਿਹੜੇ ਪੰਜਾਬ ਤੋਂ ਆਏ ਆ, ਜਿਹਨਾਂ ਨੂੰ ਇੰਗਲਿਸ਼ ਆਉਂਦੀ ਨਹੀਂ, ਜਿਹੜੇ ਇੱਥੇ ਦੇ ਜੰਮ ਵਾਲੇ ਆ ਮੇਰੇ ਵਰਗੇ ਹਨਾ, ਜਿਹੜੇ ਲਾਈਕ ਕਾਫੀ ਲਾਈਕ ਸਿੱਖੀ ਨਾਲ ਜੁੜੇ ਹੋ, ਅੰਮ੍ਰਿਤਧਾਰੀ ਫੈਮਿਲੀ ਦੇ you know ਵਿੱਚ, ਉਦਾਂ ਦੇ ਵੀ ਬੱਚਿਆਂ ਨੂੰ ਅਸੀਂ ਉੱਥੇ ਲੈ ਕੇ ਜਾਂਦੇ।
ਹੂੰ ਹੂੰ ਹੂੰ
ਬਹੁਤ ਵਧੀਆ ਮਿਕਸ ਹੁੰਦਾ ਬੱਚਿਆਂ ਦਾ ਉੱਥੇ।
ਠੀਕ ਹੈ।
ਹਾਂਜੀ।
ਸੋ ਥੋੜੇ ਸ਼ਰਾਰਤੀ ਵੀ ਹੁੰਦੇ ਆ, ਥੋੜੇ ਸੁਸ਼ੀਲ, ਹਰ ਤਰ੍ਹਾਂ ਦਾ ਹੀ ਹੁੰਦਾ ਹੈ ਜੀ।
<laughs> ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਕਈ ਵਾਰੀ ਇਹ ਵੀ ਹੁੰਦੇ ਆ ਨਾ ਵੀ ਅ, ਕਿਸੇ ਦੇ ਹੁਣ ਦੋ ਭਰਾ ਆ, ਇੱਕ ਦੋ ਸਾਲ ਦਾ ਫਰਕ ਆ, ਫਿਰ ਉਹ ਵੀ ਆ ਜਾਂਦੇ ਆ, ਮਾਪਿਆਂ ਨੂੰ ਵੀ ਥੋੜੀ ਸੌਖ ਹੋ ਜਾਂਦੀ ਹਫ਼ਤੇ ਕੁ ਲਈ।
ਹਾਂਜੀ। ਯਾ ਐਗਜ਼ੈਕਟਲੀ, ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਮਾਪਿਆਂ ਨੂੰ ਵੀ ਇੱਦਾਂ ਅਸੀਂ ਅਸੀਂ ਅਹ, ਇਹੀ ਕਹਿੰਦੇ ਹੁੰਦੇ ਕਿ ਮੋਸਟਲੀ ਜਿਹੜੇ ਮਾਪਿਆਂ ਨਾਲ ਅਸੀਂ ਗੱਲ ਕਰਦੇ ਆ, ਉਹ ਉਹਨਾਂ ਦਾ ਇਹੀ ਕੰਸਰਨ ਇਹ ਹੁੰਦਾ ਆ ਭਈ ਅਹ, ਉੱਥੇ ਭਈ, ਅਹ, ਰਹਿਣ ਦਾ ਕਿੱਦਾਂ ਆ, ਬੱਚਿਆਂ ਨੇ ਸੌਣਾ ਕਿੱਦਾਂ ਆ ਤੇ ਖਾਣ ਪੀਣ ਦਾ ਕੀ ਇੰਤਜ਼ਾਮ ਆ ਹਨਾ, ਲਾਈਕ ਉਹ ਇਦਾਂ ਦੀਆਂ ਚੀਜ਼ਾਂ ਬਹੁਤ ਪੁੱਛਦੇ ਹੁੰਦੇ ਆ।
ਹਾਂ ਹੂੰ
ਪਰ ਹੁ- ਹੁਣ ਇੱਕ ਵਾਰੀ ਅਸੀਂ ਦੱਸਣਾ ਚਾਹੁੰਦੇ ਆ ਭਈ ਆਪਣਾ ਉੱਥੇ ਪੂਰਾ ਰਿਹਾਇਸ਼ ਸਾਡੀ ਨੰਬਰ ਵਨ ਆ, ਬੱਚਿਆਂ ਕੋਲ ਆਪਣੇ ਆਪਣੇ ਕਮਰੇ ਹੁੰਦੇ ਆ।
ਹਾਂ
ਉੱਥੇ ਸਾਡਾ ਖਾਣ ਪੀਣ ਦਾ ਸਾਰਾ ਕੁਝ ਅਸੀਂ ਨਾ ਸਵੇਰੇ ਬ੍ਰੈਕਫਾਸਟ, ਲੰਚ, ਡਿਨਰ ਹੁੰਦਾ ਵੈਜੀਟੇਰੀਅਨ।
ਹੂੰ ਹੂੰ ਆਪ ਹੀ ਬਣਾਉਣਾ?
ਹਾਂਜੀ, ਆਪ ਹੀ ਬਣਾਉਣਾ, ਵੈਜੀਟੇਰੀਅਨ ਮੀਲਸ ਆ ਸਾਰੇ।
ਹੂੰ
ਸੋ ਜਿਹੜੇ ਬੱਚੇ ਹਨਾ ਉਹ ਅੰਮ੍ਰਿਤਧਾਰੀ ਆ, ਜਿਹੜੇ ਜੇ ਮੀਟ ਨਹੀਂ ਖਾਂਦੇ, ਉਹਨਾਂ ਲਈ ਵੀ ਵਧੀਆ। ਸੋ ਸਾਰਾ ਕੁਝ ਹੰਡਰਡ ਪਰਸੈਂਟ ਵੈਜੀਟੇਰੀਅਨ ਕੈਂਪ ਆ ਤੇ ਅਮ, ਨਾਲੇ ਦੇਖਭਾਲ ਵੀ ਬੱਚਿਆਂ ਦੀ ਬਹੁਤ ਵਧੀਆ ਹੁੰਦੀ ਆ ਉੱਥੇ।
ਹੂੰ ਹੂੰ
ਅਸੀਂ ਬੱਚਿਆਂ ਦੇ ਨਾਲ ਅਸੀਂ ਆਪ ਵਿਚਰਦੇ ਆ, ਆਪ ਰਹਿੰਦੇ ਆ ਬੱਚਿਆਂ ਨਾਲ।
ਸਿਕਿਉਰਿਟੀ ਦਾ ਕਿੱਦਾਂ ਪ੍ਰਬੰਧ?
ਸਿਕਿਉਰਿਟੀ ਦਾ ਵੀ ਬਹੁਤ ਵਧੀਆ ਪ੍ਰਬੰਧ ਆ ਉੱਥੇ। ਕਈ ਵਾਰੀ ਆਪਣੇ ਜਿਹੜੇ ਅਮ, ਜਿਹੜੇ ਕਾਉਂਸਲਰ ਹੁੰਦੇ ਆ, ਉਹ ਐਕਸ ਮਿਲਟਰੀ ਆ ਜਾਂ ਪੁਲਿਸ ਵਿੱਚ ਆ, ਇਦਾਂ ਦੇ ਵੀ ਆਪਣੇ ਉੱਥੇ ਕਾਉਂਸਲਰ ਹੈਗੇ ਆ, ਜਿਹੜੇ ਹਨਾ ਨਰਸਿਸ ਆ, ਡਾਕਟਰਸ ਆ।
ਹੂੰ ਮੈਡੀਕਲ ਸਹੂਲਤ ਵੀ ਇੱਦਾਂ ਆ।
ਸੋ ਉਹ ਉੱਥੇ ਸ਼- ਉਹ- ਹਾਂਜੀ, ਇੱਕ ਸਾਡਾ ਕਾਉਂਸਲਰ ਮੁੰਡਾ ਡਾਕਟਰ ਹੈ, ਸਾਈਕਾਇਟ੍ਰਿਸਟ ਆ।
ਠੀਕ ਹੈ ਜੀ,
ਹਾਂਜੀ ਹਾਂਜੀ ਉਹਨੇ ਉੱਥੇ ਹੋਣਾ ਹੈ ਸੱਤ ਦਿਨ ਐਵਰੀ ਡੇ।
ਠੀਕ ਹੈ, ਐਵਰੀ ਡੇ।
ਤੇ ਬੱਚਿਆਂ ਨੂੰ ਅਸੀਂ ਪੂਰਾ ਜਿੱਦਾਂ ਪੁੱਛ ਲੈਂਦੇ ਪੇਰੈਂਟਸ ਨੂੰ ਵੀ ਇਹਨਾਂ ਦੀ ਕੋਈ ਮੈਡੀਕੇਸ਼ਨ ਕਿੱਦਾਂ ਦੀ ਆ, ਗੋਲੀਆਂ ਜੇ ਖਾਂਦੇ ਆ, you know ਉਹ ਵੀ ਨਾਲ ਲੈ ਆਉਂਦੇ ਬੱਚੇ ਫਿਰ।
ਐਲਰਜੀਜ਼ ਵਗੈਰਾ।
ਸਰ ਐਲਰਜੀਜ਼ ਵਗੈਰਾ ਕੀ ਆ, ਖਾਣ ਪੀਣ ਦਾ ਪੂਰਾ ਸਾਰਾ ਕੁਝ ਜਿੱਦਾਂ ਮਤਲਬ ਇਹਨਾਂ ਦਾ ਸਾਡਾ ਅਸੀਂ ਅਸੀਂ ਪ੍ਰਬੰਧ ਕੀਤਾ ਹੋਇਆ ਹੈ ਬੱਚਿਆਂ ਦਾ।
Very good. ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਹੈਗੀਆਂ, ਤੇ ਕੈਂਪ ਦੀਆਂ ਡੇਟਸ ਇੱਕ ਵਾਰੀ ਦੱਸ ਦਿਓ।
ਹਾਂਜੀ, ਸੋ ਕੈਂਪ ਦਾ ਇਹ ਜਿਹੜਾ ਭੁਝੰਗੀ ਕੈਂਪ ਹੈ, ਮੁੰਡਿਆਂ ਦਾ ਕੈਂਪ, ਇਹ ਹੈਗਾ ਜੂਨ ਨੌ ਤੋਂ ਲੈ ਕੇ ਸ- ਸੋਲਾਂ ਤਰੀਕ ਤੱਕ। ਤੇ ਜੇ ਤੁਸੀਂ ਸਾਈਨ ਅਪ ਕਰਨਾ ਹੋਗਾ, ਜਰੂਰ ਤੁਸੀਂ ਮੈਨੂੰ ਫੋਨ ਕਰ ਸਕਦੇ ਆ। ਅ, ਮੇਰਾ ਨੰਬਰ ਹੈਗਾ ਪੰਜ ਸੌ ਉਨਾਹਠ ਸੱਤ ਪੰਜ ਪੰਜ ਬੱਤੀ ਸਤੱਤਰ, five five nine seven five five three two seven seven, ਜਾਂ ਤੁਸੀਂ ਆਪਣੇ ਵੈਬਸਾਈਟ ਤੇ ਜਾ ਕੇ w w w dot jakara dot org org slash Bhujangi, B H U J A N G I, ਉੱਥੇ ਤੁਸੀਂ ਜਾ ਕੇ ਦੇਖ ਸਕਦੇ ਆ। ਆਪਣੇ ਮੇਨ ਵੈਬਸਾਈਟ ਤੇ ਵੀ ਸਾਰਾ ਕੁਝ ਲਿਖਿਆ ਹੋਇਆ ਆ, ਭੁਝੰਗਣ ਲਈ ਵੀ ਸਾਰਾ ਕੁਝ।
ਕਿੰਨੇ ਸਾਲ ਹੋ ਗਏ ਇਸ ਕੈਂਪ ਨੂੰ ਹੁਣ?
This camp is almost uh, ਹੁਣ ਬੇਸਿਕਲੀ ਵੀਹ ਕੁ ਸਾਲ ਹੋ ਗਏ ਆ, about like nineteen or eighteen years, yeah.
ਵਾਹ। ਹੂੰ
ਦੋ ਹਜ਼ਾਰ ਛੇ ਕਦੇ ਤਕਰੀਬਨ ਛੇ ਸੱਤ ਵਿੱਚ, ਹਾਂਜੀ ਹਾਂਜੀ, ਉਹ ਸ਼ੁਰੂ ਕੀਤਾ ਸੀ, ਹਾਂਜੀ।
ਸ਼ੁਰੂ ਕੀਤਾ ਗਿਆ ਸੀ। ਯਾ ਨਹੀਂ, ਚਲੋ ਬਹੁਤ ਵਧੀਆ ਗੱਲ ਆ। ਸੋ ਇੱਕ ਵਧੀਆ ਮੌਕਾ ਜਿਹੜਾ ਇਸ ਦੇ ਵਿੱਚ ਹੁੰਦਾ ਆ, ਬੱਚੇ ਅਹ, ਜਿੱਥੇ ਇਤਿਹਾਸ ਨਾਲ ਜੁੜਦੇ ਆ, ਇੱਕ ਦੂਜੇ ਦੇ ਨਾਲ ਮਿਲ ਕੇ ਕਿੱਦਾਂ ਰਹਿਣਾ ਆ, ਰੋਜ਼ਮਰਾ ਦੇ ਘਰ ਦੇ ਕੰਮ ਕਿੱਦਾਂ ਕਰਨੇ, ਕਿਉਂਕਿ ਜੇ ਰੋਟੀ ਪਾਣੀ ਆਪ ਬਣਾਉਣਾ, ਸਾਫ ਸਫਾਈ ਵੀ ਆਪ ਕਰਨੀ ਆ, ਭਾਂਡੇ ਵੀ ਧੋਣੇ ਆ, ਸਾਫ ਸਫਾਈ ਵੀ ਕਰਨੀ ਆ, ਸਾਰਾ ਕੁਝ ਹੀ ਆ।
ਹਾਂਜੀ, ਰਾਈਟ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ, ਹਾਂਜੀ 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 ਲਾਂਡਰੀ ਕਰਨੀ ਉੱਥੇ ਆਪਣੀ, ਆਪਣੇ ਅਸੀਂ ਆਪਣੀ ਭਾਂਡੇ ਸਾਫ਼ ਕਰਨੇ, ਸਾਰਾ ਕੁਝ ਪੂਰਾ ਜਿੱਦਾਂ ਸ- ਸੇਵਾ ਜਿੱਦਾਂ ਬੱਚਿਆਂ ਨੂੰ ਸਾਰੀ ਸਾਰਾ ਕੁਝ ਸਿਖਾ ਲਈਦਾ ਹੁੰਦਾ ਉੱਥੇ।
ਹਾਂ, ਦੇਖੋ, ਇਹ ਤਾਂ ਆਪਣੀ ਕਮਿਊਨਿਟੀ ਦੇ ਵਿੱਚ ਨੋਨ ਹੀ ਆ, ਮੁੰਡਿਆਂ ਨੂੰ ਤਾਂ ਕਈ ਵਾਰੀ ਪਾਣੀ ਦਾ ਗਲਾਸ ਵਾਲਾ ਵੀ ਨਹੀਂ ਚੱਕਣ ਦੀ ਆਦਤ ਹੁੰਦੀ, ਪਰ ਇਹ ਆਦਤਾਂ ਪੈਣੀਆਂ ਚਾਹੀਦੀਆਂ।
ਯਾ, <laughs> ਸਹੀ ਗੱਲ ਹੈ ਜੀ, ਹੰਡਰਡ ਪਰਸੈਂਟ, ਹੰਡਰਡ ਪਰਸੈਂਟ। ਨਾਲੇ ਨਾ ਉਹ ਫਿਰ ਜਿਹੜੇ ਜਿਹੜੇ ਬੱਚੇ ਉੱਥੇ ਆਉਂਦੇ ਵੀ ਹੈ ਨਾ, ਸਾਡੇ ਨਾਲ ਕਈ ਵਾਰੀ ਬੱਚੇ ਨੇ ਸ਼ੇਅਰ ਕੀਤਾ ਭਈ ਮੈਨੂੰ ਮੈਂ ਤਾਂ ਥੱਕ ਗਿਆ ਤੇ ਮੈਂ ਤਾਂ ਇੱਕ ਵਾਰੀ ਭਾਂਡੇ ਧੋਤੇ ਆ ਜਿੱਦਾਂ ਲਾਈਕ ਹਨਾ, ਤੇ ਅੱਜ ਲਾਣ ਕਹਿੰਦੇ ਮਾਮ ਮੇਰੀ ਉਹ ਐਵਰੀਡੇ ਕਰਦੀ, ਦੋ ਵਾਰੀ ਭਾਂਡੇ ਮਾਂਜਦੀ।
ਹਾਂ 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 ਰੀਅਲਾਈਜ਼ ਕਰਦੇ ਆ।
ਰੀਅਲਾਈਜ਼ ਕਰਦੇ ਆ ਵੀ ਕੋਈ ਸੌਖਾ ਕੰਮ ਨਹੀਂ ਹੈਗਾ ਜਿੱਦਾਂ ਭਈ ਦੋ ਦੋ ਕੁ ਮਿੰਟ 'ਚ ਨਾ।
ਹਾਂ, ਵੀ ਜੋ ਮਰਜ਼ੀ ਕਰਤਾ।
ਹਾਂਜੀ ਹਾਂਜੀ, ਸੋ ਫਿਰ ਉਹਨਾਂ ਨੂੰ ਵੀ ਤਾਂ ਰੀਅਲਾਈਜ਼ ਹੁੰਦਾ ਬੱਚਿਆਂ ਨੂੰ।
ਯਾ, ਹੂੰ
ਉੱਦਾਂ ਵੀ ਲਾਈਕ ਬੱਚੇ ਨਾ, ਇੱਕ ਹੋਰ ਬਹੁਤ ਵੱਡੀ ਗੱਲ ਅਸੀਂ ਕਰਦੇ ਆ ਆਪਣੇ ਕੈਂਪ ਦੇ ਵਿੱਚ, ਉੱਥੇ ਨਾ ਅਸੀਂ ਸਕਰੀਨ ਟਾਈਮ ਅਸੀਂ ਬੱਚਿਆਂ ਦਾ ਘਟਾਉਨੇ ਆ।
ਲਿਮਿਟਿਡ ਕਰਦੇ।
ਸੋ ਬੇਸਿਕਲੀ ਹੈ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਕੋਈ ਫੋਨ ਦਾ ਨਹੀਂ ਹੁੰਦਾ ਉੱਥੇ ਉਹਨਾਂ ਦਾ।
ਓਕੇ, ਠੀਕ ਆ,
ਅਸੀਂ ਫੋਨ ਉਹਨਾਂ ਦੇ ਲੈ ਲੈਂਦੇ ਆ ਪੇਰੈਂਟਸ ਅਸੀਂ, ਪਰ ਅਸੀਂ ਇਦਾਂ ਨਹੀਂ ਭਈ ਜੇ ਜੇ ਪੇਰੈਂਟਸ ਨਾਲ ਗੱਲ ਕਰਨੀ ਹੋਵੇ, ਪੇਰੈਂਟਸ ਸਾਡੇ ਨਾਲ ਡਾਇਰੈਕਟਲੀ ਗੱਲ ਕਰ ਸਕਦੇ, ਅਸੀਂ ਬੱਚਿਆਂ ਨਾਲ ਗੱਲ ਕਰਾ ਸਕਦੇ ਆ ਐਨੀ ਟਾਈਮ।
ਕਰਾ ਦਈਦੀ ਆ। ਸੋ ਸਿਮਰਨ, ਜਿੱਦਾਂ ਸਕਰੀਨ ਟਾਈਮ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਸਕਰੀਨ ਟਾਈਮ ਤੋਂ ਕਾਫੀ ਜਿਹੜਾ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਆ, ਬੱਚਿਆਂ ਦਾ ਬਚਦਾ ਵੀ ਆ, ਤੇ ਜਿੱਦਾਂ ਹੁਣ ਤੁਹਾਡੇ ਨਾਲ ਜਿੱਦਾਂ ਕਾਉਂਸਲਰ ਵੀ ਆ, ਤੁਸੀਂ ਆਪ ਵੀ, ਆਪਾਂ ਸਾਰੇ ਜਾਣੇ ਤੋਂ ਪੀੜਤ ਆ, ਤੇ ਆਪਣਾ ਵੀ ਬਚਾਅ ਹੋ ਜਾਂਦਾ ਹੈ।
ਬਿਲਕੁਲ, ਹਾਂਜੀ, ਹੰਡਰਡ ਪਰਸੈਂਟ। ਇੱਥੇ ਜਦੋਂ ਅਸੀਂ ਇਹ ਰੂਲ ਪਹਿਲਾਂ ਅਸੀਂ ਅ, ਸ਼ੁਰੂ ਕੀਤਾ ਸੀਗਾ ਬੱਚਿਆਂ ਦੇ ਨਾਲ ਭਈ ਅਸੀਂ ਜਦੋਂ ਦੋ ਹਜ਼ਾਰ ਛੇ ਸੱਤ 'ਚ ਜਦੋਂ ਕੈਂਪ ਸ਼ੁਰੂ ਕੀਤਾ ਸੀਗਾ, ਉਦੋਂ ਫੋਨ ਵੀ ਬਹੁਤ ਘੱਟ ਹੁੰਦੇ ਸੀ ਬੱਚਿਆਂ ਕੋਲ ਉਸ ਟਾਈਮ ਤੇ, ਵੀਹ ਸਾਲ ਪਹਿਲਾਂ, ਰਾਈਟ?
ਹਾਂ, ਹੂੰ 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 ਹੂੰ
ਤੇ ਹੌਲੀ ਹੌਲੀ ਨਾ I think like ਦੋ ਹਜ਼ਾਰ ਤੇਰਾਂ ਚੌਦਾਂ ਚ ਉਦੋਂ ਅਸੀਂ ਨੋਟਿਸ ਕੀਤਾ ਵੀ ਲਾਈਕ ਜਿਹੜੇ ਜਿਹੜੇ ਵੀ ਬੱਚੇ ਆਉਂਦੇ ਆ ਨਾ, ਉਹ ਵੀ ਉਹਨਾਂ ਨੇ ਗੱਲ ਸਾਡੀ ਸੁਣਨੀ, ਫੋਨ ਨਾਲ ਲਿਆਉਣਾ, ਫੋਨਾਂ ਤੇ ਰਹਿਣਾ।
ਫੋਨ ਨਾਲ ਲਿਆਉਣਾ,
ਤੇ ਫਿਰ ਅਸੀਂ ਲਾਈਕ ਦੋ ਹਜ਼ਾਰ ਪੰਦਰਾਂ ਸੋਲਾਂ ਚ ਅਸੀਂ ਫਿਰ ਰੂਲ ਅਸੀਂ ਫਿਰ ਲਾਗੂ ਕੀਤਾ ਭਈ ਤੁਸੀਂ ਫੋਨ ਅਸੀਂ ਤੁਹਾਡੇ ਸਵੇਰੇ ਚੱਕ ਲੈਣੇ ਆ ਤੇ ਬਸ ਸ਼ਾਮੀ ਤੁਹਾਨੂੰ ਮਿਲਣੇ ਆ।
ਫਿਰ ਫਾਈਵ ਜੀ ਆ, ਹਾਂ, ਐਲ ਟੀ ਈ ਆ ਗਈ, ਫਾਈਵ ਜੀ ਆ ਗਈ, ਫਿਰ ਤਾਂ ਸਪੀਡ ਇੰਨੀ ਵੱਧ ਗਈ ਤੇ ਕਵਰੇਜ ਵੱਧ ਜਾਂਦੀ ਹੈ ਨਾ।
ਹਾਂਜੀ, ਰਾਈਟ। ਤੇ ਫਿਰ ਟਾਈਮ ਵੱਧਦਾ ਗਿਆ, ਵੱਧਦਾ ਗਿਆ, ਹੈ ਨਾ। ਹਰੇਕ ਸਾਲ ਬਾਅਦ ਅਸੀਂ ਦੇਖਿਆ ਵੀ ਜਦੋਂ ਅਮ, ਹੁਣ ਜੇ ਤੁਸੀਂ ਗੱਲ ਕਰਦੇ, ਅਸੀਂ ਵੀ ਸਾਡੀ ਵੀ ਜਿਹੜੀ ਸਕਰੀਨ ਟਾਈਮ ਹੈ, ਜਿਹੜੇ ਅਸੀਂ ਕਾਉਂਸਲਰ ਵੀ ਆ, ਕਈ ਵਾਰੀ ਬੰਦੇ ਨੂੰ ਆਪ ਨੋਟਿਸ ਨਹੀਂ, ਆਪ ਪਤਾ ਨਹੀਂ ਹੁੰਦਾ ਵੀ ਅਸੀਂ ਵੀ ਆਪਣੇ ਕਿੰਨੇ ਟਾਈਮ ਜ਼ਿਆਦਾ ਅਸੀਂ ਫੋਨਾਂ ਤੇ ਰਹਿੰਦੇ ਆ।
ਯਾ, ਵੇਸਟ ਕਰ ਰਹੇ ਆ।
ਸੋ ਜਦੋਂ ਅਸੀਂ ਬੱਚਿਆਂ ਲਈ ਵੀ ਉਹ ਰੂਲ ਪੈਦਾ ਕੀਤਾ ਸੀਗਾ, ਉਹ ਤੇ ਸਾਡੇ ਲਈ ਵੀ ਬਹੁਤ ਇਹ ਵਧੀਆ ਸੀਗਾ ਰੂਲ ਇਹ।
ਸਾਰਿਆਂ ਲਈ ਗੁੱਡ ਆ ਇਹ।
ਬਹੁਤ ਹੰਡਰਡ ਪਰਸੈਂਟ। ਨਾਲੇ ਪੇਰੈਂਟਸ ਵੀ ਬਹੁਤ ਇਹ ਲਾਈਕ ਕਰਦੇ ਜਦੋਂ ਅਸੀਂ ਪੇਰੈਂਟਸ ਨਾਲ ਗੱਲ ਕਰਦੇ ਹਾਂ ਵੀ ਜਦੋਂ ਅਸੀਂ ਬੱਚੇ ਉਹ ਜ਼ਿਆਦਾ ਪੇਰੈਂਟਸ ਦਾ ਇਹੀ ਹੁੰਦਾ ਪਈ ਉਹਨੇ ਰਹਿਣ ਉਹਦਾ ਰਹਿਣਾ ਕਿੱਦਾਂ ਹੁੰਦਾ, ਉਹਨਾਂ ਦਾ ਖਾਣਾ ਕੀ ਉਹਨਾਂ ਨੇ, ਰਾਈਟ?
ਹਾਂ ਹਾਂ,
ਜ਼ਿਆਦਾ ਪੇਰੈਂਟਸ ਇਹ ਪੁੱਛਦੇ ਆ।
ਇਹੀ ਮੇਨ ਚੀਜ਼ਾਂ।
ਜਦੋਂ ਅਸੀਂ ਪੇਰੈਂਟਸ ਅਸੀਂ ਕਹਿੰਦੇ ਪਈ ਇਹਨਾਂ ਦੇ ਫੋਨ ਅਸੀਂ ਰੱਖ ਲੈਣੇ ਆ ਐਵਰੀ ਡੇ, ਆਲ ਡੇ, ਹਨਾ, ਪੇਰੈਂਟਸ ਫਿਰ ਉਸੇ ਵੇਲੇ ਹੀ ਸਾਈਨ ਅਪ ਕਰ ਦਿੰਦੇ ਬੱਚਿਆਂ ਨੂੰ।
ਹੂੰ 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 ਖੁਸ਼ ਹੋ ਜਾਂਦੇ। ਸੋ ਪੰਜ ਸੀਟਾਂ ਰਹਿ ਗਈਆਂ ਜੀ ਭੁਝੰਗੀ ਕੈਂਪ ਦੇ ਲਈ ਮੁੰਡਿਆਂ ਦੀਆਂ।
<laughs>
ਸੋ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਬੱਚਾ ਸਮਰ ਕੈਂਪ ਦੇ ਵਿੱਚ ਕੁਝ ਵਧੀਆ ਸਿੱਖਿਆ ਪ੍ਰਾਪਤ ਕਰੇ, ਤਾਂ ਜੈਕਾਰਾ ਮੂਵਮੈਂਟ ਦੇ ਦੁਆਰਾ ਜਿਹੜਾ ਭੁਝੰਗੀ ਕੈਂਪ ਪਿਛਲੇ ਵੀਹ ਸਾਲਾਂ ਤੋਂ ਲਗਾਇਆ ਜਾ ਰਿਹਾ ਆ, ਤੁਸੀਂ ਉਸ ਦੇ ਵਿੱਚ ਆਪਣੇ ਬੱਚੇ ਨੂੰ ਜਿਹੜਾ ਉਹ ਐਡ ਕਰਵਾ ਸਕਦੇ ਹੋ, ਰਜਿਸਟਰ ਕਰਵਾ ਸਕਦੇ ਆ, ਤੇ ਕਾਲ ਤੁਸੀਂ ਕਰ ਲਿਓ ਸਿਮਰਨ ਦੇ ਨਾਲ। ਸਿਮਰਨ, ਫੋਨ ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ, ਅਮ ਪੰਜ ਸੌ ਉਨਾਹਠ ਸੱਤ ਸੌ ਪਚਵੰਜਾ ਬੱਤੀ ਸਤੱਤਰ, five five nine seven five five three two seven seven।
ਜਦੋਂ ਸਿਮਰਨ ਆਪਣੇ ਨਾਲ ਸ਼ੁਰੂ ਕੀਤਾ ਸੀ ਪ੍ਰੋਗਰਾਮ, ਉਦੋਂ Punjabi 'ਚ ਨਹੀਂ ਸੀ ਇਹਨੂੰ ਨੰਬਰ ਦੱਸਣਾ ਆਉਂਦਾ। ਹੁਣ ਆਪਾਂ ਨੂੰ Punjabi ਹੌਲੀ ਹੌਲੀ ਤੇ ਬੋਲਣੀ ਇਹਨੂੰ ਆਉਂਦੀ ਆ, ਤੇ ਹੁਣ Punjabi ਦੇ ਜਿਹੜੇ ਅੱਖਰ ਆ ਤੇ ਜਿਹੜੇ ਨੰਬਰ ਆ, ਉਹ ਵੀ ਜਿਹੜੇ ਇਹਨੂੰ ਆਪਾਂ ਸਿਖਾ ਦੇਣੇ ਆ।
ਦੇਖ ਲਓ ਜੀ, ਹੰਡਰਡ ਪਰਸੈਂਟ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਛਾ, ਤੇ ਬਾਸਕਟਬਾਲ ਟੂਰਨਾਮੈਂਟ, ਉਹਦੀਆਂ ਤਿਆਰੀਆਂ ਮੁਕੰਮਲ ਆ, ਉਹ ਵੀ ਬਸ ਆ ਗਿਆ ਥੋੜੇ ਚਿਰ ਨੂੰ।
ਹਾਂਜੀ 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 ਬਸ ਬਾਸਕਟਬਾਲ ਟੂਰਨਾਮੈਂਟ ਦੀਆਂ ਟੀਮਾਂ ਕਰ ਲਈ ਕਰ ਰਹੀਆਂ ਤਿਆਰੀਆਂ। ਆਪਣੇ ਉਹ ਐਰੀਜ਼ੋਨਾ ਤੋਂ ਟੀਮਾਂ ਆ ਰਹੀਆਂ ਜਾਂ ਸੀਐਟਲ ਤੋਂ, ਕੈਨੇਡਾ ਤੋਂ, I think ਇੰਡੀਆਨਾਪੋਲਿਸ ਤੋਂ ਵੀ ਟੀਮਾਂ ਆ ਰਹੀਆਂ। ਆਪਣੇ California ਤੇ ਤਾਂ ਆਲਰੇਡੀ ਪੰਦਰਾਂ ਕੁ ਸੋਲਾਂ ਟੀਮਾਂ ਹੈਗੀਆਂ।
Very good. ਸੋ ਟੋਟਲ ਕਿੰਨੀਆਂ ਕੁ ਟੀਮਾਂ ਹੋ ਹੋ ਜਾਣਗੀਆਂ?
ਆਲਮੋਸਟ ਸਾਡੇ ਕੋਲ ਉੱਥੇ ਹੋਣੀਆਂ, I think ਛੱਬੀਆਂ ਟੀਮਾਂ ਹੋਣੀਆਂ, ਛੱਬੀ ਟੀਮਾਂ ਆ।
ਛੱਬੀ ਟੀਮਾਂ, ਵਾਓ ਵਾਓ।
ਅਹ ਦ- ਆਪਣੇ ਦੋ ਤਿੰਨ ਬ੍ਰੈਕਟ ਹੁੰਦੇ ਆ, ਇੱਕ ਤਾਂ ਹੁੰਦਾ ਜਿਹੜਾ ਓਪਨ ਟੂਰਨਾਮੈਂਟ ਜਿਹਨੂੰ ਕਹਿੰਦੇ ਆ, ਇੱਕ ਅਠਾਰਾਂ ਐਂਡ ਅੰਡਰ we tournament ਦਾ, ਕਈ ਕਈ ਡਿਫਰੈਂਟ ਬ੍ਰੈਕਟ ਹੁੰਦੇ ਆ।
ਹਾਂ ਹਾਂ ਠੀਕ ਆ। ਸੋ ਪਹਿਲੇ ਦਿਨ ਗਰੁੱਪ ਸਟੇਜਸ ਤੇ ਫਿਰ ਅਗਲੇ ਦਿਨ ਜਾਂ play off championship ਯਾ।
ਅਗਲੇ ਦਿਨ play off championship, semi final ਤੇ ਫਾਈਨਲ। ਹਾਂਜੀ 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 ਹਾਂਜੀ।
ਚਲੋ ਠੀਕ ਆ। ਸੋ ਛੇ ਤੇ ਛੇ ਤੋਂ ਅੱਠ ਤੱਕ ਆ, ਸੱਤ ਤੇ ਅੱਠ, ਛੇ,
ਅੱਜ ਸੱਤ ਤੇ ਅੱਠ ਜੂਨ, ਸੱਤ ਅੱਠ, ਆਪਣੇ ਲਾਸ ਐਂਜਲਸ ਪਮੋਨਾ ਕਾਲਜ।
ਪਮੋਨਾ ਕਾਲਜ, ਸਵੇਰੇ ਅੱਠ ਨੌ ਵਜੇ ਸ਼ੁਰੂ ਹੋ ਜਾ ਕਰਨਾ।
ਹਾਂਜੀ ਹਾਂਜੀ ਹਾਂਜੀ, ਬਸ ਸਵੇਰੇ ਉੱਥੇ ਅੱਠ ਵਜੇ ਗੇਮਾਂ ਸ਼ੁਰੂ ਆ ਤੇ ਸ਼ਾਮ ਅੱਠ ਵਜੇ ਤੱਕ ਉਹ ਸਾਰਾ ਕੁਝ ਫਿਰ ਸਮਾਪਤੀ।
ਠੀਕ ਹੈ ਜੀ।
ਯਾ,
ਮੈਨੂੰ ਯਾਦ ਆ ਗਿਆ, ਇੱਕ ਵਾਰੀ ਨਾ ਅਸੀਂ ਵਾਲੀਬਾਲ ਦੇ ਟੂਰਨਾਮੈਂਟ ਦੇ ਲਈ ਕਾਲਜ ਵੱਲੋਂ ਜਦੋਂ ਗਏ ਤਾਂ ਪਹਿਲੇ ਦਿਨ ਤਾਂ ਚਲੋ ਦੁਪਹਿਰ ਜੇ ਨੂੰ ਸੀ ਸਾਡਾ ਪਹਿਲਾ ਮੈਚ, ਤੇ ਅਗਲੇ ਦਿਨ ਸੀਗਾ ਥੋੜਾ ਸਵੇਰੇ। ਮੁੰਡੇ ਆਲੇ ਦੁਆਲੇ ਸਾਰੇ ਰਹਿੰਦੇ ਸੀਗੇ, ਚਲੇ ਗਏ ਪਰੇ ਪਰੇ, ਤੇ ਬਾਅਦ ਚ ਸਵੇਰੇ ਤੇ ਇਕੱਠੇ ਕਰਦੇ ਨੂੰ ਟਾਈਮ ਜਿਹੜਾ ਉਹ ਲੱਗ ਜਾਂਦਾ, ਪਰ ਇਹ ਵੀ ਟਾਈਮ ਨਾਲ ਪਹੁੰਚ ਜਿਓ, ਇਦਾਂ ਦਾ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ।
ਸਹੀ ਗੱਲ ਹੈ ਜੀ, ਸੌ ਪਰਸੈਂਟ। ਹਾਂਜੀ ਹਾਂਜੀ, ਯਾ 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 ਯਾ
ਤੇ ਪਰ ਇਹ ਆ ਵੀ ਜਦੋਂ ਦੂਰੋਂ ਨੇੜਿਓਂ ਜਦੋਂ ਆਉਂਦੇ ਆ ਤਾਂ ਉਹਦੇ ਨਾਲ ਇਹ ਆ ਵੀ ਸਾਰੇ ਜਣੇ ਇਕੱਠੇ ਰਹਿ ਰਹੇ ਹੁੰਦੇ ਆ, ਸੋ ਇਦਾਂ ਦੀ ਮੁਸ਼ਕਲ ਆਉਣੀ ਨਹੀਂ ਆ।
ਯੈਸ,
ਸੋ ਤੁਹਾਨੂੰ ਸਾਰਿਆਂ ਨੂੰ ਅਸੀਂ ਗੁੱਡ ਲੱਕ ਜਿਹੜਾ ਉਹ ਆਖਦੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਅ, ਅੱਛਾ ਅ, ਸਿਮਰਨ, ਹੁਣ ਜਿਹੜੀ ਆਪਾਂ ਮੇਨ ਗੱਲ ਕਰੀਏ, ਮੇਨ ਫੋਕਸ ਜਿਹੜੀ ਉਹ ਗੱਲ ਕਰੀਏ, ਫਰੈਜ਼ਨੋ ਦੇ ਵਿੱਚ ਜਿਹੜਾ ਇਤਿਹਾਸ ਸਿਰਜ ਹੋਇਆ ਆ ਤੇ ਉਸ ਹਿਸਟਰੀ ਦੇ ਆਪਾਂ ਗਵਾਹ ਬਣਨਾ ਆ, we have to witness that history, ਜਿਹੜਾ ਸਰਦਾਰ ਸ਼ਹੀਦ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਐਲੀਮੈਂਟਰੀ ਸਕੂਲ ਦਾ ਉਦਘਾਟਨ ਹੋਣਾ, ਰਿਬਨ ਕਟਿੰਗ ਹੋਣੀ ਆ, ਸੋ ਬੜਾ ਇੱਕ ਅਹਿਮ ਇੰਪੋਰਟੈਂਟ ਇੰਪੋਰਟੈਂਟ ਇਵੈਂਟ ਹੈ।
ਰਾਈਟ, ਹਾਂਜੀ, right, ਹਾਂਜੀ ਹਾਂਜੀ, ਰਾਈਟ ਰਾਈਟ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਇਹ ਆਪਣਾ ਇੱਥੇ ਹੁਣ ਜ- ਅਮ, ਜੂਨ ਛੱਬੀ ਨੂੰ ਆ। ਇਹ ਆਪਣੇ ਇੱਥੇ ਸਵੇਰੇ ਫਰੈਜ਼ਨੋ ਫਰੈਜ਼ਨੋ ਸ਼ਹਿਰ ਦੇ ਵਿੱਚ ਸਕੂਲ, ਇਹ elementary school, ribbon cutting ceremony ਨੌ ਵਜੇ ਸਵੇਰੇ ਲੈ ਕੇ ਗਿਆਰਾਂ ਵਜੇ ਤੱਕ। ਤੁਸੀਂ ਉੱਥੇ ਸਵੇਰੇ ਅੱਠ ਜਾਂ ਸਾਢੇ ਅੱਠ ਵਜੇ ਪ- ਪਹੁੰਚ ਜਾਇਓ ਸਾਰੇ ਜਾਣੇ।
ਹੂੰ ਸੋ ਇਲੈਕਟਿਡ ਅਫੀਸ਼ੀਅਲਸ ਵੀ ਆ ਰਹੇ ਆ?
ਯਾ, ਹਾਂਜੀ ਹਾਂਜੀ, ਕਾਫੀ ਇਲੈਕਟਿਡ ਅਫੀਸ਼ੀਅਲਸ ਵੀ ਆ ਰਹੇ ਆਪਣੇ ਸਿਟੀ ਦੇ ਵੀ ਜਿਹੜੇ ਇੱਥੇ ਹੋਣੇ ਆ, ਸਾਡੇ ਆਪਣੇ ਕਾਉਂਟੀ ਦੇ ਵੀ ਹੋਣੇ ਆ, ਕਿ ਸਟੇਟ ਦੇ ਵੀ ਅਫੀਸ਼ੀਅਲਸ ਆਉਗੇ।
ਓਕੇ ਓਕੇ ਸੋ ਤੁਸੀਂ ਕਿਉਂ ਸੋਚਦੇ ਆ ਵੀ ਇਹ ਇੰਨਾ ਇੰਪੋਰਟੈਂਟ ਕਿਉਂ ਆ, ਇਹ ਇਹ ਇਵੈਂਟ ਦੇ ਉੱਤੇ ਆਉਣਾ ਇੰਪੋਰਟੈਂਟ ਕਿਉਂ ਆ?
ਹਾਂਜੀ ਹਾਂਜੀ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਹੈ।
ਕੱਲਾ ਨਾਮ ਤੱਕ ਹੀ ਸੀਮਿਤ ਰਹਿ ਜਾਣਾ ਠੀਕ ਨਹੀਂ ਆ, ਵੀ ਇਹ ਇਹ ਇੰਪੋਰਟੈਂਟ ਕਿਉਂ ਆ ਇੰਨਾ ਜ਼ਿਆਦਾ?
ਰਾਈਟ ਰਾਈਟ, ਉਹ ਹੀ ਨਾ, ਜਿੱਦਾਂ ਜਿੱਦਾਂ ਤੁਸੀਂ ਹੁਣੇ ਕਿਹਾ ਭਈ ਜਿੱਦਾਂ ਅਸੀਂ ਜਿਹੜਾ ਅਸੀਂ ਹੁਣ ਸਕੂਲ ਦਾ ਨਾਂ ਰੱਖ ਲਿਆ, ਰਾਈਟ, ਉਹਦਾ ਮੈਂ ਕਹਿੰਦਾ ਅਸੀਂ ਜਿੱਦਾਂ ਅਸੀਂ ਕੀਤਾ ਹੋਇਆ, ਪਰ ਇਹ ਪੂਰੀ ਪੂਰੀ ਕਮਿਊਨਿਟੀ ਨੇ ਕੀਤਾ ਹੋਇਆ।
ਐਜ਼ ਅ ਕਮਿਊਨਿਟੀ ਦੀ ਗੱਲ ਆ।
ਸਿਰਫ ਜਕਾਰਾ ਮੂਵਮੈਂਟ ਨਹੀਂ ਇਸੇ ਕ੍ਰੈਡਿਟ ਲੈ ਸਕਦੇ, ਸਾਰੀ ਕਮਿਊਨਿਟੀ ਨੇ ਰਲ ਕੇ ਸਾਰਾ ਕੁਝ ਕੀਤਾ ਹੋਇਆ।
ਬਿਲਕੁਲ ਸਹੀ ਗੱਲ। ਹਾਂਜੀ
ਪਰ ਇਹਦਾ ਹੁਣ ਅਸੀਂ ਨਾਮ ਰੱਖਿਆ ਹੈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ, ਹਨਾ?
ਹਾਂਜੀ
ਤੇ ਜਿਹੜਾ ਉਹ ਸਕੂਲ ਦਾ ਜਿਹੜਾ ਮੈਸਕਟ ਹੋਣਾ, ਜਿੱਦਾਂ ਹੁਣ ਹਰੇਕ ਸਕੂਲ ਦਾ ਮੈਸਕਟ ਨਹੀਂ ਹੁੰਦਾ, ਜਿੱਦਾਂ ਲਾਈਕ ਉਹ ਕੋਈ ਜੇ ਕਈਆਂ ਨੇ ਭਾਲੂ ਰੱਖਿਆ, ਇਦਾਂ ਕੋਈ ਰੱਖਿਆ, ਇਹ ਸ਼ੇਰ ਆ।
ਹੂੰ ਕਿਸੇ ਦਾ ਸ਼ੇਰ ਆ ਕਿ ਇੱਥੇ ਬੁਲਡੌਗ ਬਹੁਤ ਮਸ਼ਹੂਰ ਆ।
ਅ- ਇੱਥੇ ਆਪਣਾ ਖਾਲੜੇ ਦਾ ਹਨਾ ਉੱਥੇ ਰੱਖਣਾ ਨਾ ਖਾਲੜਾ ਰੋਇਲਸ, ਉਹ ਮੈਸਕਟ ਆ ਜਿੱਦਾਂ, ਤੇ ਪਿਕਚਰ ਹੈਗਾ ਇੱਕ ਸ਼ੇਰ ਦਾ ਪਿਕਚਰ ਆ ਤੇ ਉਹਦੇ ਉੱਤੇ ਸਿਰ ਉੱਤੇ ਤਾਜ ਆ।
ਹੂੰ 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 ਰੋਇ ਹੂੰ
ਮਤਲਬ ਇਹੀ ਜਿੱਦਾਂ ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਸਕੂਲ ਆ, ਇਹ ਸਿਰਫ ਸਕੂਲ ਨਾ ਹੋਵੇ, ਇੱਥੇ ਐਗਜ਼ਾਮਪਲ ਬਣੇ ਕਿ ਜਿੱਦਾਂ ਪੂਰੇ ਜਿੱਦਾਂ ਕਾਉਂਟੀ ਨੂੰ ਵੀ, ਸਾਡੇ ਇਲਾਕੇ ਨੂੰ ਵੀ ਬਣੇ, ਸਟੇਟ ਨੂੰ ਵੀ, ਪੂਰੇ ਦੇਸ਼ ਨੂੰ, ਲਾਈਕ ਦੁਨੀਆ ਨੂੰ ਐਗਜ਼ਾਮਪਲ ਬਣ ਜਾਵੇ ਵੀ ਸਕੂਲ ਇਦਾਂ ਦਾ ਬਣਾਉਣਾ ਚਾਹੀਦਾ ਆ।
ਹੂੰ ਹੂੰ
ਸੋ ਇਹ ਕੋਈ ਛੋਟੀ ਗੱਲ ਨਹੀਂ ਹੈਗੀ। It's not, ਅਸੀਂ ਇਕੱਲੇ ਨਹੀਂ ਕੰਮ ਕਰ ਸਕਦੇ, ਬਾਕੀਆਂ ਦੀ ਵੀ ਹੁਣ ਲੋੜ ਆ, ਬਾਕੀਆਂ ਦੀ ਵੀ ਹੈਲਪ ਦੀ ਲੋੜ ਆ। ਜੇ ਲੋਕੀ ਉੱਦਾਂ ਵੀ ਸਪੋਰਟ ਕਰੇ, ਡੋਨੇਸ਼ਨ ਥਰੂ ਕਰ ਸਕਦੇ ਆ, ਉੱਦਾਂ ਆ ਕੇ ਉੱਥੇ ਜੇ ਨਾ ਸਫਾਈਆ ਜੋ ਵੀ ਆਪਾਂ ਕਰਨਾ ਸਾਰਾ ਕੁਝ, ਅਸੀਂ ਇੱਕ ਹਫ਼ਤੇ, ਇੱਕ ਵੀਕ ਅਸੀਂ ਪਹਿਲਾਂ ਸਫਾਈਆ ਸ਼ੁਰੂ ਕਰਨ ਲੱਗ ਪੈਣਾ, ਉਹ ਸਕੂਲ ਦਾ ਵੀ ਆਲੇ ਦੁਆਲੇ।
ਉਹ ਇੱਕ ਵੀਕ ਪਹਿਲਾਂ ਸ਼ੁਰੂ ਹੋ ਜਾਣੀ। ਹੂੰ ਕੰਸਟਰਕਸ਼ਨ ਕਿੰਨੀ ਕੁ ਡਨ ਹੋ ਗਈ ਆ ਹੁਣ?
ਕੰਸਟਰਕਸ਼ਨ ਆਲਮੋਸਟ ਬੇਸਿਕਲੀ ਡਨ ਹੀ ਹੈ ਜੀ।
ਠੀਕ ਆ, ਕਿਉਂਕਿ ਹੁਣ ਸਕੂਲ ਈਅਰ ਸ਼ੁਰੂ ਹੋਣ ਵਾਲੇ ਹੀ ਆ।
ਹਾਂਜੀ, ਹੁਣ ਅਸੀਂ ਅਗਲੀ ਵੀ
ਆ ਮੌਕੇ ਮਤਲਬ ਦੋ ਤਿੰਨ ਮਹੀਨੇ ਦਾ ਹੀ ਵਿੱਚ ਤਾਂ ਆ।
ਰਾਈਟ ਰਾਈਟ ਬਸ ਹੁਣ ਅਗਸਤ ਦੇ ਵਿੱਚ ਉਹ ਹੁਣ ਸਕੂਲ ਸ਼ੁਰੂ ਹੋ ਜਾਣਾ ਆ। ਸੋ ਇਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਹੁਣ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਹੜਾ ਉਹਨਾਂ ਨੇ ਉਹ ਸ਼ਹੀਦੀ ਜਿਹੜਾ ਉਹ ਦਿੱਤੀ, ਕੁਰਬਾਨੀ ਸਾਡੀ ਕੌਮ ਲਈ ਉਹਨਾਂ ਨੇ ਦਿੱਤੀ ਹੈ ਨਾ, ਉਹ ਅਸੀਂ ਕਦੀ ਭੁੱਲ ਨਹੀਂ ਸਕਦੇ।
ਹਾਂ
ਤੇ ਜਿਹੜੀ ਆਉਣ ਵਾਲੀ ਪੀੜ੍ਹੀਆਂ ਉਹਨਾਂ ਨੂੰ ਅਸੀਂ ਉਹ ਸਾਡਾ ਫਾਇਦਾ, ਸਾਡਾ ਫਰਜ਼ ਬਣਦਾ ਆ ਵੀ ਉਹਨਾਂ ਨੂੰ ਦੱਸੀਏ ਭਈ ਕੌਣ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਸੀ, ਉਹਨਾਂ ਦਾ ਗੋਲ ਕੀ ਸੀਗੇ, ਉਹ ਕਿਸ ਟਾਈਪ ਦੇ ਇਨਸਾਨ ਸੀ, ਉਹਨਾਂ ਦੇ ਲਾਈਕ ਹੈ ਨਾ ਮੋਰਲਸ ਕਿਸ, ਐਥਿਕਸ ਕਿਸ ਟਾਈਪ ਦੇ ਸੀਗੇ, ਹਨਾ।
ਹਾਂ
ਸੋ ਉਹ ਇਦਾਂ ਦੀਆਂ ਚੀਜ਼ਾਂ ਅਸੀਂ ਪਾਸ ਔਨ ਕਰਨਾ ਚਾਹੁੰਦੇ ਅਗਲੀ ਜਿਹੜੀ ਹੈ ਨਾ ਕਮਿਊਨਿਟੀ ਆ ਰਹੀ, ਅ- ਅਗਲੀ ਜਿਹੜੀ ਪੀੜ੍ਹੀ ਆਪਣੇ। ਹੁਣ ਜਿਹੜੇ ਉੱਥੇ ਬੱਚੇ ਵੀ ਜਾ ਰਹੇ ਆ, ਜਿਹੜੇ ਬੱ- ਬੱਚੇ ਹੁਣ ਆਲਮੋਸਟ ਲਾਈਕ ਛੇ ਸੱਤ ਪਰਸੈਂਟ ਸਾਡੇ Punjabi ਸਿੱਖ ਹੋਣੇ ਆ,
ਹੂੰ ਮਹਿਜ
that's it. Mostly it's going to be non Punjabi, non Sikh, ਗੋਰੇ, ਮਸੀਕੇ, ਕਾਲੇ, ਚੀਨੇ, ਰਾਈਟ? ਐਂਡ ਉਹ ਅਸੀਂ ਇਦਾਂ ਨਹੀਂ ਚਾਹੁੰਦੇ ਵੀ ਸਿਰਫ ਸਾਡੇ ਬੱਚਿਆਂ ਲਈ ਅਸੀਂ ਆਪਾਂ ਕਰਨਾ ਚਾਹੁੰਦੇ ਹਾਂ, ਸਾਰੇ ਬੱਚੇ, ਉਹ ਵੀ ਆਪਣੇ ਬੱਚੇ ਆ, ਸਾਡੀ ਕਮਿਊਨਿਟੀ ਆ, ਸਾਡੇ ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ।
ਸਾਰਿਆਂ ਲਈ ਆ, ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ।
ਸੋ ਜੋ ਕੁਝ ਵੀ ਅਸੀਂ ਉਹ ਸਕੂਲ 'ਚ ਕਰੂੰਗੇ ਨਾ, ਬਾਕੀ ਉਹ ਜਿਹੜੇ ਉਹ ਕਮਿਊਨਿਟੀ ਵੀ ਹੋਗੀ, ਉਹਨਾਂ ਦੀ ਵੀ ਹੈਲਪ ਹੋਗੀ ਨਾ, ਕਿਉਂਕਿ ਇਹ ਵੀ ਜਿੱਦਾਂ ਹਿਊਮਨ ਰਾਈਟਸ ਦੇ ਜਿਹੜੇ ਹੈ ਨਾ, ਇਹ ਜਿਸ ਭਾਈ ਜਸਵੰਤ ਸਿੰਘ ਖਾਲੜਾ ਸੀਗੇ, ਹਿਊਮਨ ਰਾਈਟਸ ਦੇ ਉਹ ਇੱਕ ਐਗਜ਼ਾਮਪਲ ਸੀਗੇ ਵੱਡੇ।
ਹੂੰ
So human rights includes everybody, right? So ਅਸੀਂ ਚਾਹੁੰਦੇ ਪਈ ਪੂਰੀ ਕਮਿਊਨਿਟੀ ਵੀ ਉੱਥੇ ਨਾਲ ਵੀ ਜਿਹੜੇ ਉੱਥੇ ਹੈਗੇ ਉਹਨਾਂ ਦੇ ਵੀ ਹੈਲਪ ਹੋਵੇ, ਏਰੀਆ ਵੀ ਉੱਥੇ ਵਧੀਆ ਕਰੀਏ, ਏਰੀਆ ਵੀ ਵਧਾਈਏ, ਉਹ ਜਿਸ ਸਿਰਫ ਸਕੂਲ ਨਹੀਂ, ਸਕੂਲ ਦੇ ਆਲੇ ਦੁਆਲੇ ਹਾਂਜੀ ਸੜਕਾਂ ਵੀ ਸਾਫ਼ ਕਰੀਏ, ਨੇਬਰਹੁੱਡ ਅਪਲਿਫਟ ਅਪਲਿਫਟ, ਉੱਥੇ ਟਰੀ ਅਸੀਂ ਬੀਜੀਏ ਜਾ ਕੇ, ਇਦਾਂ ਦੀਆਂ ਚੀਜ਼ਾਂ ਕਰੀਏ, ਹਨਾ।
ਹੂੰ ਕਲੀਨ ਅਪ ਹੋਵੇ, ਨੇਬਰਹੁੱਡ ਅਪਲਿਫਟ ਹੋਵੇ। ਹੂੰ ਸੋ ਕੀ ਚੈਲੰਜਸ ਤੁਹਾਨੂੰ ਨਜ਼ਰ ਆ ਰਿਹਾ ਹੈ? ਜਸਟ ਨਾਟ ਵੀ ਆਪਾਂ ਇਹ ਇਵੈਂਟ ਜਿਹੜਾ ਉਹ ਕਰ ਦੇਣਾ ਵੀ ਆਪਾਂ ਉਦਘਾਟਨ ਕਰਤਾ, ਚਲੋ ਬੰਦੇ ਵੀ ਇਕੱਠੇ ਹੋ ਗਏ, ਆ ਵੀ ਗਏ, but there still challenges, right?
ਯਾ, ਰਾਈਟ ਰਾਈਟ ਯਾ,
ਉਹ ਨੇਬਰਹੁੱਡ ਨੂੰ ਜਿਹੜਾ ਅਪਲਿਫਟ ਕਰਨ ਵਾਲੀ ਜਿਹੜੀ ਗੱਲ ਆ, ਉਹ ਇੱਕ ਬਹੁਤ ਵੱਡਾ ਚੈਲੰਜ ਆ।
ਬਿਲ ਬਿਲਕੁਲ ਬਿਲਕੁਲ ਜੀ ਹੈ। I think ਇੱਕ ਵੱਡੀ ਚੈਲੰਜ, ਇੱਕ ਸਭ ਤੋਂ ਵੱਡਾ ਜਿਹੜਾ ਚੈਲੰਜ ਹੈ ਸਾਡਾ, I think ਇਹ ਹੁਣ ਅਸੀਂ ਹੈ ਨਾ ਉੱਥੇ ਜਿਸ ਉਹ ਸਕੂਲ ਡਿਸਟ੍ਰਿਕਟ ਹੈ ਹਨਾ, ਉਹ ਪੈਂਦਾ ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਵਿੱਚ ਪੈਂਦਾ ਆ। ਜਿਹੜੇ ਸਾ ਜਿਹੜਾ ਸਾਡਾ ਜਕਾਰਾ ਮੂਵਮੈਂਟ ਹੈ, ਜਿਹੜੀ ਸੰਸਥਾ ਹੈ, ਸਾਡੇ ਨਾਲ ਜਿਹੜੇ ਬੱਚੇ ਜੁੜੇ ਆ, ਉਹ ਬੱਚੇ ਲਾਈਕ ਤਕਰੀਬਨ I think maybe Central Unified ਦੇ ਵਿੱਚ ਤਕਰੀਬਨ ਹੋ ਗਏ ਸਾਡੇ ਨਾਲ ਲਾਈਕ ਚਾਰ ਪੰਜ ਸੌ ਬੱਚਾ ਹੋਊਗਾ, ਐਲੀਮੈਂਟਰੀ ਸਕੂਲ ਤੋਂ ਲੈ ਕੇ ਹਾਈ ਸਕੂਲ ਤੱਕ, ਜਿਹੜਾ ਸਾਡੇ ਇਵੈਂਟਸ ਤੇ ਆਉਂਦੇ ਆ, ਸਪੋਰਟਸ ਦੇ ਪਾਰਕ ਦੇ ਵਿੱਚ ਸਾਡੇ ਨਾਲ ਸੇਵਾ ਕਰਦੇ ਆ, ਤੇ ਇੰਨੇ ਕੁ ਹੋ ਗਏ ਹਨਾ।
ਠੀਕ ਹੈ ਜੀ। ਹੂੰ ਹੂੰ ਹੂੰ
ਤੇ ਜਿਹੜੇ ਉਹਨਾਂ ਦੇ ਪੇਰੈਂਟਸ ਆ, ਅਸੀਂ ਇਹ ਬਹੁਤ ਕੋਸ਼ਿਸ਼ ਕਰ ਰਹੇ ਹਾਂ ਹੁਣ ਜਿੱਦਾਂ ਭਈ ਜਿੱਦਾਂ ਅਸੀਂ ਜਿਹੜਾ ਮਿਸਲ ਵੀ ਸ਼ੁਰੂ ਕੀਤਾ ਹੋਇਆ ਨਾ ਇੱਥੇ ਫਰੈਜ਼ਨੋ 'ਚ, ਕਈ ਵਾਰੀ ਅਸੀਂ ਮਸ਼ਹੂਰੀ ਦੇਈਦੀ ਹੁੰਦੀ ਵੀ ਤੁਸੀਂ ਆਇਓ ਉੱਥੇ।
ਹੂੰ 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 ਹੂੰ
ਅਸੀਂ ਚਾਹੁੰਦੇ ਹਾਂ ਵੀ ਹੁਣ ਜਿਹੜਾ ਹੁਣ ਜਕਾਰਾ ਮੂਵਮੈਂਟ ਆ, ਇਹ ਇਹ ਬੇਸਿਕਲੀ ਇਹ ਯੂਥ ਆਰਗੇਨਾਈਜੇਸ਼ਨ ਮੰਨਿਆ ਜਾਂਦਾ ਆ, ਪਰ ਇਹ ਟਾਈਮ ਹੁਣ ਹੋ ਗਿਆ ਵੀ ਅਸੀਂ ਕਮਿਊਨਿਟੀ ਆਰਗੇਨਾਈਜ਼ ਆਰਗੇਨਾਈਜੇਸ਼ਨ ਵੀ ਬਣਨਾ ਚਾਹੁੰਦੇ ਆ।
ਹੂੰ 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 ਹੂੰ
ਸੋ ਜਿਹੜੇ ਪੇਰੈਂਟਸ ਆ, ਅਸੀਂ ਪੇਰੈਂਟਸ ਨੂੰ ਕਿੱਦਾਂ ਜੋੜੀਏ ਨਾਲ ਆਪਣੇ ਨਾਲ, ਹਨਾ, ਕਿਉਂਕਿ ਉਹਨਾਂ ਦੇ ਵੀ ਬੱਚ- ਬੱਚੇ ਤਾਂ ਉਹਨਾਂ ਦੇ ਜਾਣ- ਜ- ਬੱਚਿਆਂ ਨੇ ਜਿਹੜੇ ਜਾਣੇ ਉੱਥੇ ਸਕੂਲ ਦੇ ਵਿੱਚ, those are their kids, ਉਹ ਉਹਨਾਂ ਦੇ ਬੱਚੇ ਆ ਉਹ, ਰਾਈਟ?
exactly.
ਸੋ ਅਸੀਂ ਕਈ ਪੇਰੈਂਟਸ ਆਉਂਦੇ ਆ ਕਈ ਪੇਰੈਂਟਸ ਆਉਂਦੇ ਆ, ਬਹੁਤ ਲਾਈਕ ਮੋਹਰੇ ਹੋ ਕੇ ਉਹ ਸੇਵਾ ਕਰਦੇ ਆ, ਹਨਾ, ਪਰ ਮੋਸਟਲੀ ਪੇਰੈਂਟਸ ਲਾਈਕ ਨਾ ਬਈ ਬੱਚਿਆਂ ਨੂੰ ਛੱਡ ਦੇਣਾ ਤੇ ਬਾਹਰ ਤੁਸੀਂ ਆਪਣੇ ਸਾ- ਸਾਡੇ ਬੱਚੇ ਪਾਲੋ ਸਾਡੇ ਲਈ।
ਹੂੰ ਹੂੰ
ਅਸੀਂ ਇਹ ਇਦਾਂ ਬਹੁਤ ਕੁਝ ਦੇਖਿਆ। ਸੋ ਅਸੀਂ ਪੇਰੈਂਟਸ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਸੁਣਦੇ, ਤੁਹਾਡੇ ਬੱਚੇ ਆ, ਅਸੀਂ ਜੇ- ਅ- ਅਸੀਂ ਆਈ ਨੋ, ਮੈਨੂੰ ਪਤਾ ਆ ਸਾਡੇ ਪੇਰੈਂਟਸ ਵੀ ਲਾਈਕ ਨਾ, ਐਵਰੀਬਾਡੀਜ਼ ਪੇਰੈਂਟਸ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਆ, ਪਰ ਲਾਈਕ ਜਾਂ ਕੋਈ ਵੀਰ ਕੋਈ ਸੁਣਦਾ ਹੋਵੇ, ਕੋਈ ਟਰੱਕ ਚਲਾਉਂਦਾ, ਜਾਂ ਕੋਈ ਨਾ ਭੈਣ ਸੁਣਦੀ ਹੋਊਗੀ, ਨਰਸਿੰਗ ਕਰਦੀ ਆ, right?
ਹੂੰ
Like those are very hard shifts, twelve hour shifts, ਹਨਾ, ਰਾਤ ਨੂੰ ਕਈ ਵਾਰੀ ਜਾਣਾ ਪੈਂਦਾ, ਕਈ ਵਾਰੀ ਜੇ ਕੋਈ ਅ, ਅ, ਭਾਈ ਟਰੱਕ ਦੇ ਹੁੰਦੇ ਆ, ਉਹਨਾਂ ਨੇ ਤਿੰਨ ਚਾਰ ਦਿਨ ਬਾਅਦ ਆਉਂਦੇ ਆ, ਪਰ ਫਿਰ ਵੀ ਤੁਸੀਂ ਆਪਣੇ ਬੱਚਿਆਂ ਦੇ ਲਾਈਫ ਦੇ ਵਿੱਚ ਜ਼ਰੂਰ ਤੁਸੀਂ ਸ਼ਾਮਲ ਹੋ you know ਕਿਸ ਨਾ ਕਿਸ ਤਰ੍ਹਾਂ, right?
ਹੂੰ ਕਈ ਕਈ ਦਿਨ ਆ ਹੀ ਨਹੀਂ ਹੁੰਦਾ। ਹੂੰ
Be involved in your kids' lives. ਬਹੁਤ ਇੰਪੈਕਟ ਹੁੰਦਾ ਬੱਚਿਆਂ ਦੇ ਆਪ ਤੇ, ਹਨਾ।
ਹੂੰ
ਭਾਵੇਂ ਅਸੀਂ ਕਈ ਕੁਝ ਦੇਖਿਆ ਬੱਚਿਆਂ ਦੇ ਨਾਲ, ਜਿਹੜੇ ਲਾਈਕ ਬੱਚੇ ਲਾਈਕ ਬਹੁਤ ਲਾਈਕ ਹੰਬਲ ਬੈਕਗ੍ਰਾਉਂਡ ਤੋਂ ਵੀ ਆਉਂਦੇ ਆ, ਜਿਹੜੇ ਬੱਚੇ ਲਾਈਕ you know ਕਹਿੰਦੇ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਲਾਈਕ ਅਮੀਰ ਬੈਕਗ੍ਰਾਉਂਡ ਤੋਂ ਵੀ ਆਉਂਦੇ ਆ।
ਹੂੰ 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 ਹੂੰ
ਗੱਲ ਤਾਂ ਸਾਰੀ ਡਿਪੈਂਡ ਹੁੰਦੀ ਹੈ ਵੀ ਬਈ ਮਾਂ ਮਾਂ ਪਿਓ ਨੇ ਉਹਨਾਂ ਨੇ ਕਿੰਨਾ ਟਾਈਮ ਸਪੈਂਡ ਕੀਤਾ ਆ ਉਹਨਾਂ ਦੇ ਨਾਲ, ਆਪਣਾ ਜਿਹੜਾ ਕਲਚਰ ਕਿੰਨਾ ਸਿਖਾਇਆ, ਰਿਲੀਜੀਅਨ ਬਾਰੇ ਕਿੰਨਾ ਸਿਖਾਇਆ, ਗੁਰਦੁਆਰੇ ਲੈ ਕੇ ਜਾਂਦੇ ਆ ਕਿ ਨਹੀਂ, ਐਥਿਕਸ, ਮੋਰਲਸ, ਇਦਾਂ ਦੀਆਂ ਚੀਜ਼ਾਂ, that is way more valuable than any kind of money ever.
ਐਥਿਕਸ ਕੀ ਸਿਖਾਏ ਆ,
So that is a big challenge for us.
ਹੂੰ ਹੂੰ
ਸਾਡੇ ਲਈ ਬਹੁਤ ਵੱਡੀ ਚੈਲੰਜ ਆ ਵੀ ਜਿਹੜੇ ਮਾਪਿਓ ਉਹਨਾਂ ਨੂੰ ਕਿੱਦਾਂ ਅਸੀਂ ਲਾਈਕ ਜਗਾਈਏ, ਇਨਵੋਲਵ ਕਰੀਏ ਇਦਾਂ ਦੇ ਕੰਮਾਂ 'ਚ।
ਇਨਵੋਲਵ ਕਰੀਏ, ਸੋ ਨਹੀਂ, ਇਹ ਇਹ ਇੰਪੋਰਟੈਂਟ ਜਿਹੜੀ ਇਹ ਗੱਲ ਆ। ਸੋ ਆਪਾਂ ਜੇ ਉਸ ਨੂੰ ਮਾਡਲ ਸਕੂਲ ਬਣਾਉਣਾ ਆ ਤੇ ਆਪਾਂ ਨੂੰ ਐਜ਼ ਏ ਮਾਡਲ ਪੇਰੈਂਟਸ ਦੇ ਵਾਂਗੂ ਕੰਮ ਕਰਨਾ ਪੈਣਾ ਹੈ, ਮਾਡਲ ਜਿਹੜੇ ਕਮਿਊਨਿਟੀ ਦੇ ਵਿੱਚ ਰਹਿਣ ਵਾਲੇ ਜਿਹੜੇ ਸਿਟੀਜ਼ਨ ਆ, ਉਸ ਦੇ ਤੌਰ ਦੇ ਉੱਤੇ ਕੰਮ ਜਿਹੜਾ ਉਹ ਕਰਨਾ ਪੈਣਾ ਆ।
ਬਿਲਕੁਲ
ਸੋ ਇਹ ਇਹ ਜ਼ਰੂਰੀ ਜਿਹੜੀਆਂ ਇਹ ਚੀਜ਼ਾਂ ਆ। ਸੋ ਆਪਾਂ ਫਿਰ ਦੁਹਰਾਉਂਦੇ ਜਾਈਏ, ਹਿਸਟਰੀ ਬਣਨ ਜਾ ਰਹੀ ਆ। ਨਾਮ ਸਥਾਪਿਤ ਕਰ ਦੇਣਾ ਇੱਕ ਥਿੰਗ ਆ, ਇੱਕ ਗੱਲ ਆ, ਪਰ ਉਸ ਦਿਨ ਜਿੱਦਣ ਇੰਨੀ ਜੱਦੋ-ਜਹਿਦ ਦੇ ਨਾਲ ਸਿਮਰਨ ਜਦੋਂ ਨਾਮ ਰਖਵਾਇਆ ਗਿਆ ਹੋਵੇ ਤੇ ਜੇ ਆਪਣੇ ਬੰਦੇ ਸ਼ੋਅ ਅਪ ਨਾ ਕਰਨ, ਉਹਨਾਂ ਨੇ ਕਹਿਣਾ ਯਾਰ ਕੀ ਸਾਨੂੰ ਵਾਕਿਆ ਲੋੜ ਸੀ ਇਹ ਸੱਤ ਅੱਠ ਪਰਸੈਂਟ ਨਿਆਣੇ ਵਾਲਿਆਂ ਦੇ ਲਈ ਉਹਨਾਂ ਦੇ ਉਸ ਕਮਿਊਨਿਟੀ ਦੇ ਨਾਮ ਦੇ ਤੇ ਸਕੂਲ ਜਿਹੜਾ ਉਹ ਰੱਖਣ ਦੇ ਲਈ?
ਬਿਲਕੁਲ ਬਿਲਕੁਲ ਹੰਡਰਡ ਪਰਸੈਂਟ ਯਾ। ਨਹੀਂ, ਇਦਾਂ ਹੀ ਜੇ ਇੱਥੇ ਨਾ ਤੁਸੀਂ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਥੇ ਇੱਕ ਨਾ ਅਹ, ਆਪਣੇ ਇੱਥੇ ਕਲੋਵਿਸ ਤੇ ਸਨੀ ਸਾਈਡ ਦੇ ਮਿਡਲ ਵਿੱਚ ਇੱਕ ਸਕੂਲ ਆ।
ਠੀਕ ਆ,
ਮੌਂਗ ਕਮਿਊਨਿਟੀ ਨੇ ਸਕੂਲ ਆਪਣੇ ਆਪਣੇ ਮੌਂਗ ਬੰਦੇ ਦਾ ਕਿਸੇ ਦਾ ਨਾਂ ਰੱਖਿਆ। ਮੈਨੂੰ ਹੁਣ ਮਾਫ ਕਰਿਓ, ਮੈਨੂੰ ਉਹਦਾ ਨਾਂ ਨਹੀਂ ਚੇਤਾ, ਮੌਂਗ ਬੰਦੇ ਦਾ ਨਾਂ ਸੀਗਾ ਨਾ।
ਨਾਂ ਰਖਾ ਯਾਦ ਨਹੀਂ। ਹੂੰ
ਤੇ ਉੱਥੇ ਤੁਸੀਂ ਇਕੱਠ ਜਦੋਂ ਉਹਨਾਂ ਨੇ ਰਿਬਨ ਕਟਿੰਗ ਉਹਨਾਂ ਦੀ ਹੋਈ ਸੀਗੀ ਨਾ, ਸਕੂਲ ਦੀ ਓਪਨਿੰਗ ਸੀਗੀ, ਆਲਮੋਸਟ ਲਾਈਕ ਚਾਰ ਹਜ਼ਾਰ ਬੰਦਾ ਆਇਆ ਸੀ।
ਵਾਓ, ਇਹ ਕਦੋਂ ਦੀ ਗੱਲ ਆ?
ਯਾ, ਇਹ ਆਲਮੋਸਟ I think ਪੰਜ ਛੇ ਸਾਲ ਹੋ ਗਏ ਹੋਣੇ ਆ।
ਪੰਜ ਛੇ ਸਾਲ ਪਹਿਲਾਂ ਸੀਗੀ।
ਯਾ, ਸੋ ਹੁਣ
ਅੱਛਾ, ਅਗਲੇ ਨੂੰ ਪ੍ਰਾਊਡ ਸੀਗਾ ਆਪਣੀ ਆਪਣੀ ਹੈਰੀਟੇਜ ਤੇ, ਆਪਣੇ ਉਸ ਸ਼ਹੀਦ ਤੇ।
ਹੁਣ ਜਿਹੜੇ ਵੀ ਹੁਣ ਲੋਕੀ ਐਗਜ਼ੈਕਟਲੀ, ਹੁਣ ਜਿਹੜੇ ਆਪਣੇ ਹੁਣ ਲੋਕੀ ਸੁਣ ਰਹੇ ਆ, ਭਾਵੇਂ ਤੁਸੀਂ ਮੋਡੈਸਟੋ ਰਹਿੰਦੇ ਜਾਂ ਟਰਲਕ ਰਹਿੰਦੇ ਆ ਜਾਂ ਤੁਸੀਂ ਵਾਈਸੇਲੀਆ, ਬੇਕਰਸਫੀਲਡ, out of out of California ਵੀ ਰਹਿੰਦੇ, ਬੇ ਏਰੀਆ, ਸੈਕਰਾਮੈਂਟੋ, ਤੁਸੀਂ ਜ਼ਰੂਰ ਉਸ ਦਿਨ ਟਾਈਮ ਕੱਢ ਕੇ ਆਇਓ।
ਤੁਸੀਂ out of California ਵੀ ਜੇ ਰਹੀ,
ਜੂਨ ਛੱਬੀ ਤਰੀਕ ਆ, ਨੌ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਥੇ ਰਿਬਨ ਕਟਿੰਗ ਹੋ, ਤੁਸੀਂ ਅੱਠ ਵਜੇ ਪਹੁੰਚ ਜਾਇਓ ਇੱਥੇ।
ਫਰੈਜ਼ਨੋ, California ਦਾ ਸੈਂਟਰ ਪੁਆਇੰਟ।
ਫਰੈਜ਼ਨੋ, ਹਾਂਜੀ ਹਾਂਜੀ। ਤੇ ਆਪਣੇ ਉੱਥੇ ਮ, ਅ, ਅ, ਬੀਬੀ ਪਰਮਜੀਤ kaur ਖਾਲੜਾ, ਉਹਨਾਂ ਨੂੰ ਵੀ ਸੱਦਾ ਹੋਇਆ, ਉਹਨਾਂ ਨੇ ਵੀ ਆਉਣਾ ਆ। ਆਪਣੇ ਭੈਣ ਜੀ ਆ ਨਵਕਿਰਨ kaur ਖਾਲੜਾ, ਉਹ ਵੀ ਆ ਫੈਮਿਲੀ, ਉਹਨਾਂ ਨੇ ਉੱਥੇ ਹੋਣਾ, ਸ਼ਾਮਲ ਹੋਣਾ ਆ।
ਠੀਕ ਆ ਜੀ।
ਸੋ ਉਹਨਾਂ ਨੂੰ ਵੀ ਜਿੱਦਾਂ ਨਾ ਥੋੜ੍ਹਾ ਜਿਹਾ ਸਨਮਾਨਿਤ ਹੋਊਗਾ, ਰਾਈਟ? ਕਿਉਂਕਿ ਉਹਨਾਂ ਦੀ ਫੈਮਿਲੀ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ ਆ। ਜੇ ਆਪਣੀ ਹੁਣ ਇੱਥੇ ਜਿੰਨੀ ਬਾਹਰਲੀ ਹੁਣ ਕਮਿਊਨਿਟੀ ਜਿਹੜੀ ਬੈਠੀ ਹੈ ਇੱਥੇ California 'ਚ, ਜੇ ਤਾਂ ਉੱਥੇ ਫਿਰ ਲਾਈਕ ਦੋ ਸੌ ਤਿੰਨ ਸੌ ਬੰਦਾ ਇਕੱਠਾ ਹੋਇਆ, ਫਿਰ ਤਾਂ ਇਹ ਸ਼ਰਮ ਵਾਲੀ ਗੱਲ ਆ ਮੇਰੇ ਹਿਸਾਬ ਨਾਲ।
ਹਮੋਂਗ ਕਮਿਊਨਿਟੀ ਆਪਣੇ ਤੋਂ ਘੱਟ ਆ ਇੱਥੇ, ਉਹਦਾ ਫਰੈਜ਼ਨੋ 'ਚ ਬਹੁਤ ਆ, ਆਪਣੇ ਫਿਰ ਆਪਣੀ ਗਿਣਤੀ ਜ਼ਿਆਦਾ ਆ।
ਯਾ, ਰਾਈਟ, ਸਾਡੀ ਗਿਣਤੀ ਜ਼ਿਆਦਾ ਹੈ। ਬਿਲਕੁਲ,
ਕੋਈ ਟਾਈਮ ਕੱਢਿਓ ਇਹੋ ਜਿਹੀਆਂ ਚੀਜ਼ਾਂ ਲਈ। ਜੇ ਤੁਸੀਂ ਟਾਈਮ ਨਹੀਂ ਕੱਢ ਸਕਦੇ ਤਾਂ ਫਿਰ ਫੇਸਬੁੱਕ ਤੇ ਇਕੱਲੇ ਕਮੈਂਟ ਲਿਖ ਕੇ ਜਾਂ ਇਕੱਲੀਆਂ ਵੀਡੀਓ ਪਾ ਕੇ ਗੱਲ ਨਹੀਂ ਬਣਨਾ, ਇਹੋ ਜਿਹੀਆਂ ਥਾਂ ਤੇ ਸ਼ੋਅ ਅਪ ਕਰਨਾ ਪੈਂਦਾ।
ਯਾ, ਬਿਲਕੁਲ ਬਿਲਕੁਲ ਜੀ, ਹਾਂਜੀ,
You have to show up. So time ਕੱਢਿਓ, ਕੰਮ ਕਰਦੇ ਹੋ। ਨਿਆਣਿਆਂ ਨੂੰ ਤਾਂ ਵੈਸੇ ਛੁੱਟੀਆਂ ਹੋ ਜਾਣੀਆਂ ਆ ਸਿਮਰਨ, ਉਹ ਛੁੱਟੀਆਂ ਦਾ ਸੀਜ਼ਨ ਆ।
ਯਾ ਯਾ ਉਹ ਸਾ ਛੁੱਟੀਆਂ ਹੋਣੀਆਂ ਨਿਆਣਿਆਂ ਨੂੰ। ਹਾਂਜੀ ਹਾਂਜੀ, ਪੂਰੀ ਫੈਮਿਲੀ ਨੂੰ ਲੈ ਕੇ ਆਇਓ, ਆਪਣੇ ਫਰੈਂਡਾਂ ਨੂੰ ਵੀ ਕਹੋ, ਆਪਣੀ ਫੈਮਿਲੀ ਨੂੰ ਵੀ ਇਕੱਠੇ ਕਰਕੇ ਆਓ। ਕਈ ਵਾਰੀ ਇਦਾਂ ਹੁੰਦਾ ਨਾ, ਕਈ ਵਾਰੀ ਆਪਣੇ ਮਨ 'ਚ ਮੈਂ ਦੇਖਿਆ, ਜਦੋਂ ਮੈਂ ਕਈ ਵਾਰੀ ਦੱਸਦਾ ਹੁੰਦਾ ਲੋਕਾਂ ਨੂੰ ਵੀ ਤੁਸੀਂ ਆਪਣੇ ਦੋਸਤਾਂ ਨੂੰ ਵੀ ਲੈ ਕੇ ਆਓ ਜੇ ਹੈ ਨਾ ਆਪਣੇ ਕੋਈ ਫੈਮਿਲੀ, ਉਹ ਕਹਿੰਦੇ ਨਹੀਂ ਨਹੀਂ, ਉਹਨਾਂ ਨੇ ਇਦਾਂ ਜਵਾਬ ਆਉਂਦੇ ਪਈ ਨਹੀਂ, ਉਹ ਇਦਾਂ ਦੇ ਕੰਮਾਂ ਤੇ ਆਉਂਦੇ ਨਹੀਂ, ਉਹ ਲਾਈਕ ਨਹੀਂ ਕਰਦੇ। ਪਰ ਉਹ ਹੁਣ ਤੁਹਾਨੂੰ ਪਤਾ ਨਹੀਂ, ਕੋਈ ਤੁਸੀਂ ਪੁੱਛਿਆ ਨਹੀਂ, ਤੁਸੀਂ ਬਸ ਆਪਣੇ ਕੋਲ ਹੀ ਗੱਲ ਬਣਾ ਲਈਏ।
ਹੂੰ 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 ਆਪਣੇ ਕੋਲ ਹੀ ਬਣਾ ਲਈ ਗੱਲ,
ਕੀ ਪਤਾ ਉਹ ਆਉਣਾ ਚਾਹੁੰਦੇ ਹੋਊਗੇ, ਆ ਕੇ ਕੁਝ ਸਿੱਖਣ ਨੂੰ ਮਿਲੂਗਾ ਉਹਨਾਂ ਨੂੰ, ਆ ਕੇ ਦੇਖੋਗੇ, ਇਕੱਠ ਦੇਖੋਗੇ, ਫਿਰ ਦੇਖੋਗੇ ਜਸਵੰਤ ਸਿੰਘ ਖਾਲੜੇ ਬਾਰੇ, ਉਹਨਾਂ ਦੀ ਲਾਈਫ ਦੀ ਕੁਰਬਾਨੀ ਦੇ ਬਾਰੇ ਕੁਝ ਸਿੱਖੋਗੇ।
ਨਹੀਂ ਉਹਨਾਂ ਨੂੰ ਪਤਾ ਹੀ ਨਹੀਂ। ਯਾ
You don't know, ਉਹ ਤੁਸੀਂ ਆਪਣੇ ਆਪ ਵਿੱਚੋਂ ਗੱਲ ਬਣਾ ਲੈਂਦੇ ਲੋਕੀ।
ਕੱਲਾ ਇਹੀ ਨਹੀਂ, ਅਗਲਾ ਕੋਈ ਮੋਟੀਵੇਟ ਹੋ ਗਿਆ ਆਪਣੇ ਇਲਾਕੇ 'ਚ ਇੱਦਾਂ ਦਾ ਕੰਮ ਕਰਾ ਸਕਦਾ।
ਯਾ, ਐਗਜ਼ੈਕਟਲੀ, ਬਿਲਕੁਲ ਬਿਲਕੁਲ, ਯੈਸ ਯੈਸ, ਹੰਡਰਡ ਪਰਸੈਂਟ,
ਮੁਹਿੰਮ ਤਾਂ ਸ਼ੁਰੂ ਹੋ ਸਕਦੀ ਹੈ ਨਾ, ਹੋਣੀ ਨਹੀਂ ਹੋਣੀ ਉਹ ਵੱਖਰੀ ਗੱਲ ਆ। ਆਪਾਂ ਨੂੰ ਪਤਾ ਵੀ ਕਿੰਨੀ ਜਦੋਜਹਿਦ ਇਸ ਦੇ ਵਿੱਚ ਜਿਹੜੀ ਉਹ ਹੈਗੀ ਆ।
ਹਾਂਜੀ, ਯਾ, ਬਿਲਕੁਲ।
ਸੋ ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਵਿੱਚ ਇਸ ਟਾਈਮ ਦੋ Punjabi, ਨੈਨਦੀਪ ਸਿੰਘ ਜੈਕਾਰਾ ਮੂਵਮੈਂਟ ਦਾ ਜਿਹੜਾ ਫਾਊਂਡਰ, ਤੇ ਮੁੰਡਾ ਸਿੱਧੂ, ਜਸਪ੍ਰੀਤ ਸਿੱਧੂ, ਜੋ ਕਿ ਨਰਸ ਆ, ਤੇ ਉਹ ਇਸ ਟਾਈਮ ਉੱਥੇ ਗੱਲ ਉਹ ਹੈਗੇ ਆ।
ਜਸਪ੍ਰੀਤ ਸਿੱਧੂ, ਹਾਂਜੀ ਹਾਂਜੀ, ਯਾ,
ਸੋ ਆਪਾਂ ਜਦੋਂ ਆਪਣੇ ਚੰਗੇ ਅਹੁਦੇਦਾਰਾਂ ਨੂੰ ਵਧੀਆ ਪੋਜੀਸ਼ਨ ਦੇ ਉੱਤੇ ਘੱਲਦੇ ਆ, things fall into place, starts to getting falling into place.
ਹੂੰ, ਬਿਲਕੁਲ,
ਸੋ ਵੀ ਉਹ ਮੁਹਿੰਮਾਂ ਜਿਹੜੀ ਉਹ ਤਾਂ ਇਦਾਂ ਚੱਲਦੀਆਂ ਆ। ਸੋ ਗਰਾਸ ਰੂਟ ਲੈਵਲ ਤੋਂ ਸ਼ੁਰੂ ਹੋ ਕੇ ਇਹ ਆਪਾਂ ਨੂੰ ਜਿਹੜੇ ਮਿਸ਼ਨ ਆਏ, ਟੀਚੇ ਆ, ਉਦੋਂ ਤੱਕ ਜਿਹੜਾ ਉਹ ਸਰ ਨਹੀਂ ਜਿਹੜੇ ਉਹ ਹੋ ਸਕਦੇ ਜਿੰਨੀ ਦੇਰ ਤੱਕ ਆਪਾਂ ਇਸ ਦੇ ਵਿੱਚ ਅਹਿਮੀਅਤ ਨਹੀਂ ਜਿਹੜੀ ਉਹ ਦਿਖਾਉਂਦੇ। ਉਸ ਦਿਨ ਆਪਾਂ ਉੱਥੇ ਸੀਗੇ ਜਿਸ ਦਿਨ I think Khalra ਜੀ ਦੇ ਨਾਮ ਦੇ ਉੱਤੇ ਸਕੂਲ ਦਾ ਨਾਮ ਨੂੰ ਲੈ ਕੇ ਜਿਹੜੀ ਉਹ ਵੋਟ ਜਿਹੜੀ ਹੋਣੀ ਸੀ, ਉਸ ਦਿਨ ਉਹਨਾਂ ਦਾ ਵੀ ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਵਾਲਿਆਂ ਦਾ ਵੀ ਮੀਟਿੰਗ ਦੇ ਵਿੱਚ ਹਾਲ ਭਰਿਆ ਪਿਆ ਸੀਗਾ।
ਹਾਂਜੀ, ਮੀਟਿੰਗ ਦੇ ਵਿੱਚ, ਹਾਂਜੀ, ਰਾਈਟ, ਬਿਲਕੁਲ ਬਿਲਕੁਲ
ਸੋ ਬੜੀ ਖੁਸ਼ੀ ਵਾਲੀ ਜਿਹੜੀ ਉਹ ਗੱਲਾਂ ਆ।
ਅ, ਸੋ ਜਿੰਨਾ ਕਹੀਏ ਓਨਾ ਘੱਟ ਆ ਵੀ ਇਹ ਕਿੰਨਾ ਇੰਪੋਰਟੈਂਟ ਆ, ਕਿੰਨੀ ਮਹੱਤਤਾ ਵਾਲਾ ਜਿਹੜਾ ਕੰਮ ਆ।
Yeah. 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 ਬਿਲਕੁਲ ਜੀ।
ਬਾਕੀ ਜੇ ਕੋਈ ਟਰੱਕਰ ਵੀਰ ਬਾਹਰਲੇ ਮੁਲਕ ਤੋਂ, ਕੈਨੇਡਾ ਵਾਲੇ ਵੀ ਜੇ ਕੋਈ ਇੱਥੇ ਆਏ ਆ, ਤੁਸੀਂ ਛੱਬੀ ਜੂਨ ਵਾਲੇ ਟਾਈਮ ਦੇ ਉੱਤੇ ਤੁਸੀਂ ਇੱਥੇ ਆ, ਤਾਂ ਭਾਈ ਵਿਜ਼ਿਟ ਜ਼ਰੂਰ ਕਰੋ।
ਯਾ, ਬਿਲਕੁਲ।
ਹੋ ਸਕਦਾ ਵੀ ਤੁਸੀਂ ਆਪਣਾ ਲੋਡ ਉਸ ਹਿਸਾਬ ਦੇ ਨਾਲ ਚੱਕੋ ਵੀ ਤੁਸੀਂ ਇਸ ਦਿਨ ਇੱਥੇ ਆਓ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ, ਹੋ ਸਕਦਾ।
ਆਪਣੇ ਜਿਹੜੇ ਹੋਰ ਟਰੱਕਰਸ ਵੀ ਆ ਇੱਥੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ।
Right right right. ਯਾ, ਹਾਂਜੀ,
I think ਸਿਮਰਨ, ਇੱਥੇ ਕਈ ਵਾਰੀ ਆਪਣੀ ਕਮਿਊਨਿਟੀ ਦੇ ਵਿੱਚ ਇਹ ਚਰਚਾ ਹੁੰਦੀ ਆ, ਮੈਨੂੰ ਸੱਦਿਆ ਨਹੀਂ, ਮੈਂ ਤਾਂ ਨਹੀਂ ਜਾਣਾ।
ਬਿਲਕੁਲ ਜੀ, ਹਾਂਜੀ ਹਾਂਜੀ, ਇਦਾਂ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਯਾ ਯਾ ਹਾਂਜੀ, ਬਿਲਕੁਲ ਜੀ।
ਇਹ I think ਇਹ ਇਹ ਚੀਜ਼ ਇਸ ਤੋਂ ਬਹੁਤ ਉੱਤੇ ਆ, ਇਹ ਇੱਥੇ ਪਹੁੰਚਣਾ ਇਦਾਂ।
ਉਹ ਇਦਾਂ ਨਾ, ਮੈਂ ਤਾਂ ਮੇਰੇ ਫਰੈਂਡ ਹੈ ਕਿ ਅਸੀਂ ਜੋਕ ਕਰਦੇ ਆ ਵੀ ਮੇਰਾ ਹੁਣ ਪਿੱਛੇ ਲਾਈਕ ਦੋ ਸਾਲ ਹੋਏ ਨਾ ਵਿਆਹ ਵਿਆਹ ਕੀਤਾ ਮੈਂ, ਰਾਈਟ?
ਹਾਂ ਹਾਂ
ਜਦੋਂ ਕਿਸੇ ਨੂੰ ਸੱਦਣਾ ਆਇਆ ਨਾ, ਮੈਂ ਪਹਿਲਾਂ ਪੁੱਛ ਰਿਹਾ, ਮੈਂ ਕਿਹਾ ਤੁਸੀਂ ਦੱਸੋ ਵੀ ਕਿੱਦਾਂ ਪੁੱਛੀਏ ਕਿੱਦਾਂ?
ਹਾਂ
ਮੈਂ ਕਿਹਾ ਟੈਕਸਟ ਟੈਕਸਟ ਠੀਕ ਰਹੂਗਾ ਜਾਂ ਮੈਂ ਤੁਹਾਡੇ ਘਰੇ ਆ ਕੇ ਤੁਹਾਡੇ you know ਗੋਡੇ ਘੁੱਟਾਂ, ਤੁਹਾਨੂੰ ਲੱਡੂ ਖਵਾਈਏ, ਕਿੱਦਾਂ ਦੇ ਕਿ ਬੰਦੇ ਵੀ ਇਸ ਟਾਈਪ ਦੇ ਹੁੰਦੇ ਆ, ਹਨਾ?
ਕਾਰਡ ਕਰ
ਸੋ you know so like, ਪਰ ਇਹ ਗੱਲ ਰੱਖਣੀ ਨਹੀਂ ਚਾਹੀਦੀ, ਇਹ ਓਪਨ ਇਨਵਾਈਟ ਹੈ, ਕਿਉਂਕਿ ਇਦਾਂ ਤੁਸੀਂ ਦੇਖੋ ਨਾ, ਇਹ ਜਿਹੜੀ ਗੱਲ ਹੈ ਨਾ, ਕਈ ਵਾਰੀ ਹੁਣ ਅਸੀਂ ਫਰੈਜ਼ਨੋ 'ਚ ਰਹਿੰਦੇ ਹਾਂ ਅਸੀਂ, ਰਾਈਟ, ਤੁਸੀਂ ਤੇ ਮੈਂ, ਨਾਲੇ ਜਿਹੜੇ ਹੁਣ California 'ਚ ਜਿਹੜੀ ਕਮਿਊਨਿਟੀ ਆ, ਕਈ ਵਾਰੀ ਜਦੋਂ ਸਾਡੇ ਇੱਥੇ ਪਿੰਡ 'ਚ, ਸਾਡੇ ਬੈਕਯਾਰਡ 'ਚ ਇਦਾਂ ਦੀਆਂ ਗੱਲਾਂ ਹੁੰਦੀਆਂ ਨਾ, ਅਸੀਂ ਫਿਰ ਇਹ ਗੱਲਾਂ ਨੂੰ ਛੋਟੀਆਂ ਮੰਨਦੇ ਪਏ, ਇਹ ਤਾਂ ਇੱਥੇ ਹੀ ਹੁੰਦਾ, ਕੁਛ ਨਹੀਂ, ਐਵੇਂ ਹੀ ਆ, ਇਹ ਠੀਕ ਛੋਟੀ ਮੋਟੀ ਗੱਲ ਆ।
ਹਰ ਤਰ੍ਹਾਂ ਦਾ ਬੰਦਾ ਆ। ਇਹ ਇਹ ਇਸ ਇਸ਼ੂ ਚ ਨਹੀਂ। ਹਾਂ,
ਪਰ ਇਹ ਗੱਲ ਇਹ ਛੋਟੀ ਗੱਲ ਨਹੀਂ ਹੈਗੀ।
this is huge.
This is a big deal. ਇਹ ਬਹੁਤ ਵੱਡਾ ਡੀਲ ਹੈ ਪਈ ਇਦਾਂ ਕੋਈ ਸ਼ਹੀਦਾਂ ਦੇ ਨਾਂ ਤੇ
ਪਹਿਲੀ ਵਾਰੀ ਅਮਰੀਕਾ 'ਚ ਹੋਣ ਜਾ ਰਿਹਾ ਕਿਸੇ Punjabi, ਕਿਸੇ ਸਿੱਖ ਦੇ ਨਾਂ ਤੇ ਸਕੂਲ ਬਣ ਜਾ ਰਿਹਾ।
ਪੂਰੇ, I think outside of Punjab, ਪੂਰੀ ਦੁਨੀਆ ਦੇ ਵਿੱਚ ਮੇਰੇ ਹਿਸਾਬ ਨਾਲ ਮੈਂ ਤੇ ਤਾਂ ਨਹੀਂ ਕਦੀ ਸੁਣਿਆ ਵੀ ਜਿਹੜੇ ਲਾਈਕ ਚੁਰਾਸੀ ਦੇ ਸੰਘਰਸ਼ ਵਾਲੇ ਜਿਹੜੇ ਸ਼ਹੀਦ ਆ, ਉਹਨਾਂ ਦੇ ਨਾਂ ਤੇ ਕਿਤੇ ਕੋਈ ਕੁਝ ਬਣਿਆ ਆ।
ਯਾ
ਤੁਸੀਂ ਪਾਰਕ ਦੀ ਗੱਲ ਛੱਡਿਓ, ਮੈਂ ਤਾਂ ਕਿਸੇ ਕੋਈ ਦੇਖਿਆ ਨਹੀਂ। I don't even see like ਕਿਸੇ ਦਾ ਕੋਈ ਘਰ ਵੀ ਜਾਂ ਛੋਟਾ ਜਿਹਾ ਕੋਈ ਸਟਾਪ ਜਾਂ ਵੀ ਕੋਈ ਸਟੈਚੂ ਵੀ ਨਹੀਂ ਮੈਂ ਕਿਤੇ ਤਾਂ ਦੇਖਿਆ। ਹੁਣ ਇੱਥੇ ਫਰੈਜ਼ਨੋ 'ਚ ਪਾਰਕ ਵੀ, ਹੁਣ ਐਲੀਮੈਂਟਰੀ ਸਕੂਲ ਵੀ, ਉਹ ਵੀ ਆਪਣੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ। ਇਹ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਜਿਹੜੀ ਗੱਲ ਆ। ਸੋ ਜਦੋਂ ਵੀ ਸ਼ਹੀਦਾਂ ਦਾ ਖੂਨ ਜਿਹੜਾ ਉਹ ਡੁੱਲਦਾ ਹੈ ਤੇ ਕੌਮਾਂ ਦੀ ਤਕਦੀਰ ਬਦਲਦੀ ਆ, ਤੇ ਉਹਨਾਂ ਸ਼ਹੀਦਾਂ ਨੂੰ, ਮਹਾਨ ਸ਼ਹੀਦਾਂ ਨੂੰ ਯਾਦ ਕਰਨਾ, ਉਹਨਾਂ ਦੇ ਨਾਮ ਦੇ ਉੱਤੇ ਉਸਾਰੂ ਚੀਜ਼ਾਂ ਜਿਹੜੀਆਂ ਲੈ ਕੇ ਆਉਣੀਆਂ, ਇਹ ਪਬਲਿਕ ਦੀਆਂ ਚੀਜ਼ਾਂ ਨੇ ਇੱਥੇ।
ਬਿਲਕੁਲ ਬਿਲਕੁਲ
ਇਹ ਦੇਖੋ, ਜਿੱਦਾਂ ਸਿਮਰਨ ਨੇ ਵੀ ਇਸ ਚੀਜ਼ ਨੂੰ ਹਾਈਲਾਈਟ ਕੀਤਾ, ਚਾਹੇ ਉਹ ਆਪਾਂ ਪਾਰਕ ਦੀ ਗੱਲ ਕਰੀਏ, ਚਾਹੇ ਉਹ ਸਕੂਲ ਦੀ ਗੱਲ ਕਰੀਏ, ਪਾਪੂਲੇਸ਼ਨ ਆਪਣੀ ਭਾਵੇਂ ਉਸ ਇਲਾਕੇ ਦੇ ਵਿੱਚ ਪੰਜ ਤੋਂ ਦਸ ਪਰਸੈਂਟ ਹੋਵੇ ਜਾਂ ਵੀਹ ਪਰਸੈਂਟ ਹੋਵੇ ਮੈਕਸਿਮਮ ਲਾ ਲਓ, ਬਾਕੀ ਤਾਂ ਨਾਨ Punjabi ਜਾਂ ਨਾਨ ਸਿੱਖ ਆ ਨਾ, ਉਹਨਾਂ ਨੂੰ ਉਸ ਨਾਮ ਦਾ ਪਤਾ ਲੱਗਦਾ, ਉਹਨਾਂ ਦੀ ਉੱਥੇ ਮਿਊਰਲ ਬਣਿਆ ਉਹ ਪਤਾ ਲੱਗਣਾ, ਸਕੂਲ 'ਚ ਜਿਨ੍ਹਾਂ ਦੇ ਨਿਆਣੇ ਪੜ੍ਹਦੇ ਆ ਉਹਨਾਂ ਨੂੰ ਪਤਾ ਲੱਗਣਾ ਵੀ ਇਹ ਕੌਣ ਸੀਗਾ ਭਾਈ, ਰਾਈਟ?
ਰਾਈਟ, ਐਗਜ਼ੈਕਟਲੀ, ਯਾ ਯਾ ਹਮਮ ਬਿਲਕੁਲ ਸਹੀ ਹੈ ਜੀ।
ਸੋ ਇਹ ਇਹ ਚੀਜ਼ਾਂ ਜਿਹੜੀਆਂ ਇਹ ਬੜੀਆਂ ਇੰਪੋਰਟੈਂਟ ਨੇ, ਇਹ ਇਤਿਹਾਸਿਕ ਪੈੜਾਂ ਛੱਡਣ ਵਾਲੀ ਜਿਹੜੀ ਇਹ ਚੀਜ਼ ਆ। ਸੋ ਆਪਾਂ ਉਸ ਇਤਿਹਾਸ ਨੂੰ ਵਿਟਨੈਸ ਕਰਨਾ ਆ, ਅੱਖੀਂ ਜਿਹੜਾ ਉਹ ਦੇਖਣਾ ਆ, ਉਸ ਭਾਵਨਾ ਨੂੰ ਜਿਹੜਾ ਉਹ ਫੀਲ ਕਰਨਾ ਆ ਉਸ ਦਿਨ।
ਹਮ
ਸੋ ਛੱਬੀ ਜੂਨ ਨੂੰ ਅੱਠ ਵਜੇ ਪਹੁੰਚ ਜਾਓ ਜੀ ਖਾਲੜਾ ਅ, ਜਿਹੜੇ ਸਾਹਿਬ ਦੇ ਉੱਤੇ, ਸ਼ਹੀਦ ਖਾਲੜਾ ਜੀ ਦੇ ਨਾਮ ਦੇ ਉੱਤੇ ਅ, ਜੋ ਸਕੂਲ ਆ, ਸ਼ੀਲਡਸ ਦੇ ਉੱਤੇ ਪੈ
ਸ਼ੀਲਡਸ ਐਂਡ ਬ੍ਰੋਲੀ ਦੇ ਕੋਰਨਰ ਦੇ ਉੱਤੇ ਆ। ਹਾਂਜੀ ਹਾਂਜੀ Shields Avenue and Brawley Avenue, Fresno, California.
ਨੜਿੰਨਵੇਂ ਦੇ ਵੈਸਟ ਵਾਲੇ ਪਾਸੇ ਜਿਹੜਾ ਇਹ ਪੈਂਦਾ ਆ।
ਹਾਂਜੀ ਹਾਂਜੀ ਨੜਿੰਨਵੇਂ ਤੋਂ ਮੇਰਾ ਖਿਆਲ I think like ਦੋ ਮੀਲ ਹੋਣੇ ਆ, ਦੋ ਤਿੰਨ ਮੀਲ ਹੋਣੇ ਆ।
Yeah. ਸੋ ਉਸ ਇਲਾਕੇ ਵਾਲੇ ਪਹੁੰਚਣ, ਸਾਰੇ California ਦੇ ਸਿੱਖ ਜਿਹੜੇ ਆ ਉਹ ਪਹੁੰਚਣ, ਬ- ਸਾਰੀ ਦੁਨੀਆ ਦੇ, ਸਾਰੇ ਅਮਰੀਕਾ ਦੇ, ਕੈਨੇਡਾ ਤੋਂ, ਤੁਸੀਂ ਕਿਤੋਂ ਵੀ ਹੋ ਭਾਈ, ਇਹ ਇਸ ਇਤਿਹਾਸਿਕ ਇਵੈਂਟ ਨੂੰ ਵਿਟਨੈਸ ਕਰਨ ਦੇ ਲਈ, ਦੇਖਣ ਦੇ ਲਈ ਜਿਹੜਾ ਉਹ ਜ਼ਰੂਰ ਜਿਹੜਾ ਉਹ ਪਹੁੰਚੋ। ਬਹੁਤ ਇੰਪੋਰਟੈਂਟ ਚੀਜ਼ ਜਿਹੜੀ ਉਹ ਹੋਣ ਜਾ ਰਹੀ ਆ। ਸੋ ਬਾਕੀ ਕਿਸੇ ਤਰੀਕੇ ਦੀ ਤੁਸੀਂ ਕੀ ਮਦਦ ਕਰ ਸਕਦੇ ਹੋ, ਸਕੂਲ ਦੇ ਲਈ ਕੀ ਕਰਨਾ ਚਾਹੁੰਦੇ ਹੋ, ਸ਼ਹੀਦਾਂ ਦੇ ਨਾਮ ਦੇ ਉੱਤੇ ਜੋ ਸਕੂਲ ਆ ਉਹਦੇ ਲਈ ਕੀ ਤੁਸੀਂ, ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਨੇ, ਕੀ ਕੁਝ ਕਰਨਾ ਚਾਹੁੰਦੇ ਆ, ਤੁਸੀਂ ਕੰਟੈਕਟ ਕਰੋ, ਸਕੂਲ ਦੇ ਬੋਰਡ ਦੇ ਨਾਲ ਕਰ ਲਓ, ਤੁਸੀਂ ਸਿਮਰਨ ਦੇ ਨਾਲ ਕੰਟੈਕਟ ਕਰੋ ਤਾਂ ਜੋ
ਬਿਲਕੁਲ ਜੀ। ਹਾਂਜੀ ਹਾਂਜੀ ਰਾਈਟ ਹਰੇਕ ਸਾਲ ਅਸੀਂ ਫ੍ਰੀ ਬੈਕਪੈਕਸ ਗਿਵ ਅਵੇ, ਇਦਾਂ ਦੀਆਂ ਚੀਜ਼ਾਂ ਕਰਨੀਆਂ, ਲੰਗਰ ਲਾਉਣਾ ਉੱਥੇ, ਮਤਲਬ ਉਹ ਸਕੂਲ ਬੱਚਿਆਂ ਨੂੰ ਬਾਈਕਸ ਦੇਣੇ, ਇਦਾਂ ਦੀਆਂ ਚੀਜ਼ਾਂ ਉੱਥੇ ਕਰਨੀਆਂ ਸੀ।
ਵੀ ਮਾਡਲ ਸਕੂਲ ਬਣਾਉਣ ਦੀ ਜਿਹੜੀ ਕੋਸ਼ਿਸ਼ ਜਿਹੜੀ ਉਹ ਆਪਾਂ ਕਰਨੀ ਆ।
Model school ਬਣਾਉਣ ਦੀ, ਬਿਲਕੁਲ। Yes, yes.
ਸੋ ਨੇਬਰਹੁੱਡ ਵਧੀਆ ਹੋਵੇ, ਸਕੂਲ ਵਧੀਆ ਹੋਵੇ, ਸਕੂਲ ਦੇ ਵਿੱਚ ਨਿਆਣੇ ਆ ਵਧੀਆ ਪੜ੍ਹਾਈ ਕਰਨ, ਸੋਹਣੇ ਉਹਨਾਂ ਦੇ ਸਟੈਂਡਰਡਾਈਜ਼ ਸਕੋਰ ਆਉਣ, ਉਹ ਸਾਰੀਆਂ ਚੀਜ਼ਾਂ ਦੇ ਆਪਾਂ ਨੂੰ ਜ਼ੋਰ ਜਿਹੜਾ ਉਹ ਲਾਉਣਾ ਸੋ ਧੰਨਵਾਦ ਸਿਮਰਨ ਅੱਜ ਦੇ ਪ੍ਰੋਗਰਾਮ ਦੇ ਲਈ, ਗੱਲਬਾਤ ਦੇ ਲਈ।
ਬਿਲਕੁਲ ਜੀ, ਬਿਲਕੁਲ। Thank you.
ਮਿਲਦੇ ਹਾਂ ਫਿਰ ਆਪਾਂ ਨੈਕਸਟ ਟਾਈਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।